ਯੋਧਾ ਸਿੰਘ ਆ ਜੀ, ਉਹਨੇ ਮੈਨੂੰ ਮਗਰ ਗੁੰਡੇ ਲਾ ਕੇ, ਗੱਡੀ ਲਾ ਕੇ ਮਗਰ ਮੈਨੂੰ ਸੱਦਿਆ ਵੀ ਆ, ਚੱਕ ਕੇ ਲਿਜਾ ਕੇ ਮੈਨੂੰ ਰਾਹ 'ਚ ਪੂਰੀ ਹੱਬ ਦੱਬ ਵੀ ਕੀਤੀ ਆ, ਮੇਰੇ ਕਹਾ ਵੀ ਸ੍ਰੀ ਸਾਹਿਬ ਵੀ ਮੇਰੀ ਲਾਹੀ ਆ। ਮੈਂ ਬਹੁਤ ਰੌਲਾ ਪਾਉਂਦਾ ਸੀ, ਐਂ ਖੜਾ ਹੋ ਕੇ ਰੌਲਾ ਪਾਉਂਦਾ ਸੀ, ਮੈਨੂੰ ਹੋਰ ਦੱਬ ਲਈ ਥੱਲੇ ਨੂੰ ਵੀ ਜੇ ਰੌਲਾ ਪਾਇਆ ਤੇਰੇ ਗੋਲੀ ਮਾਰਾਂਗੇ। ਤੇ ਮੇਰੇ ਖਬੋਇਆ ਉਹਨਾਂ ਨੇ ਕੁਛ, ਮੇਰੇ ਨਿਸ਼ਾਨ ਵੀ ਆਏ ਕੇਸ ਦੇ ਵਿੱਚ, ਜੂੜੇ ਵਾਲੇ ਥਾਂ 'ਚ ਨਿਸ਼ਾਨ ਵੀ ਆ ਮੇਰੇ, ਤੇ ਆਹ ਮੇਰੀ ਸ੍ਰੀ ਸਾਹਿਬ ਵੀ ਲਾ ਕੇ ਸਿੱਟੀ ਆ।
ਮੈਂ ਵਾਰਡ ਨੰਬਰ 10 ਦਾ MC ਹਾਂ ਜੀ ਰਿਜ਼ਰਵ ਦਾ। ਮੈਨੂੰ ਵੀ ਕਹਿੰਦੇ ਵੇਖਾਂਗੇ ਜੇ ਮੇਰੀ ਮੌਤ ਹੋਈ ਉਹਦੇ ਹੱਥੋਂ ਲਿਖੀ ਹੈ, ਜੇ ਮੌਤ ਸਰਟੀਫਿਕੇਟ ਮੇਰਾ ਉਹਦੇ ਹੱਥੋਂ ਲਿਖਣਾ, ਮੈਂ ਧਮਕਾ ਕੇ ਤਾਂ ਮੈਥੋਂ ਵੋਟ ਨਹੀਂ ਲੈ ਸਕਦਾ। ਕਦੋਂ ਵੀ ਹਮਲਾ ਕਰਵਾ ਸਕਦਾ ਮੇਰੇ ਤੇ, ਜਦੋਂ ਵੀ ਮੇਰੇ ਤੇ ਹਮਲਾ ਹੋਇਆ ਜੀ ਯੋਧਾ ਜ਼ਿੰਮੇਦਾਰ ਹੈ।
ਆਮ ਆਦਮੀ ਪਾਰਟੀ ਸਰਕਾਰ ਤਾਂ ਇਹ ਕਹਿੰਦੀ ਸੀ ਅਸੀਂ ਧੱਕਾ ਹੀ ਨਹੀਂ ਕਰਦੇ ਕਿਤੇ।
ਹਾਂ, ਉਹ ਜੀ ਆਮ ਆਦਮੀ ਪਾਰਟੀ ਕਾਹਨੂੰ ਆ ਜੀ, ਰਹੀ ਨਹੀਂ ਆਮ ਆਦਮੀ ਪਾਰਟੀ ਦਾ ਉਹ ਤਾਂ ਜੀ ਉਹਦੇ ਨਾਲ ਹੀ ਕੋਈ ਬੰਦਾ ਨਹੀਂ। ਲੈ ਮੈਂ ਕਹਿੰਦਾ ਮੈਂ ਉਹ ਅਸਤੀਫਾ ਦੇਵੇ, ਮੇਰੇ ਨਾਲ ਚੋਣ ਲੜੇ 8 ਨੰਬਰ ਵਾਰਡ ਚੋਂ, ਉਹਨੂੰ 50 ਵੋਟਾਂ ਨਹੀਂ ਪੈਂਦੀਆਂ। ਮੈਂ ਤਾਂ ਇੱਕ ਰਿਜ਼ਰਵ ਦਾ MC ਆ, ਮਾਜਬੀ ਸਿੱਖਾਂ ਦਾ ਮੁੰਡਾ, ਉਹ 20 ਕਿੱਲਿਆਂ ਦਾ ਮਾਲਕ ਆ, ਨਾ ਮੇਰੇ ਨਾਲ ਚੋਣ ਲੜੇ, ਮੇਰਾ ਚੈਲੰਜ ਜਾਨੂੰ ਲੈ।
ਐਂ ਤਾਂ ਮੇਰੇ ਤੇ ਵੀਰੇ 200 ਇਲਜ਼ਾਮ ਲੱਗਦਾ ਆਪਾਂ ਨੂੰ। ਅੱਜ ਕੱਲ੍ਹ ਹਰੇਕ ਬੰਦਾ ਪਬਲਿਸਿਟੀ ਭਾਲਦਾ ਗਾ।
ਜੀ।
ਅੱਜ ਕੱਲ੍ਹ ਹਰੇਕ ਬੰਦਾ ਚਾਰ ਪੈਸੇ ਲੈ ਕਿਸੇ ਬੰਦੇ ਤੋਂ, ਕਿਸੇ ਵਿਰੁੱਧ ਮੈਨੂੰ ਦੱਸ ਦੂ ਕਿਹੜੇ ਬੰਦੇ ਤੋਂ ਪਾਉਣਾ ਵਾ, ਉਹੀ ਬੰਦਾ ਚੱਕ ਕੇ ਕਿਸੇ ਬੰਦੇ ਦੀ ਚੀਜ਼ ਪਾਉਣੀ ਉਹਦੀ ਪਾ ਦਿੰਦਾ ਗਾ।
ਮਤਲਬ ਤੁਸੀਂ ਕਹਿਣੇ ਹੋ ਕਿ ਜੋ ਇਲਜ਼ਾਮ ਲਾ ਰਿਹਾ ਮੈਂ ਐਸਾ ਕੁਝ ਨਹੀਂ ਕੀਤਾ।
ਐਂ ਤਾਂ ਵੀਰੇ ਕਿਸੇ ਤੇ ਮਰਜ਼ੀ ਲਾ ਦੇ।
ਤੈਨੂੰ ਮੈਂ 3.5 ਲੱਖ ਦਾ ਚੈੱਕ ਦਿੰਦਾ। ਮੈਂ ਕਿਹਾ ਯਾਰ ਚੱਲ ਤੇਰੀ ਮਰਜ਼ੀ, ਜਦੋਂ ਮੈਂ ਹੁਣ ਫਸਿਆ ਹੀ ਬੈਠਾ ਤੂੰ ਮੈਨੂੰ ਦੇ ਦੇ ਚੈੱਕ ਦੇ ਦੇ। ਵੀਡੀਓ ਦੇ ਵਿੱਚ ਮੈਥੋਂ ਇਹੀ ਬੁਲਾਇਆ ਵੀ ਮਤਲਬ ਵੀ ਸਹਿਮਤੀ ਦੇ ਨਾਲ ਮੈਂ ਮੋਹਰ ਲਾਈ ਆ, ਐਂ ਬੁਲਵਾਇਆ ਵੀ ਐਂ ਕਹੇ ਤੂੰ ਵੀ ਸਹਿਮਤੀ ਦੇ ਨਾਲ ਮੋਹਰ ਲਾਈ ਆ।
ਯੋਧਾ ਮਹਿਰਾਜ ਕੌਣ ਆ, ਉਹਦੇ ਬਾਰੇ ਵੀ ਦੱਸ ਦਿਓ ਕੌਣ।
ਯੋਧਾ ਮਹਾਰਾਜ ਜੀ 8 ਨੰਬਰ ਦਾ MC ਆ ਜੀ, ਜਿਮਣੀ ਚੋਣਾਂ ਦੇ ਵਿੱਚ ਹੁਣ ਬਣਿਆ ਜੀ, ਹਜੇ 2 ਮਹੀਨੇ ਹੋਇਆ ਬਣੇ ਨੂੰ। ਅਸੀਂ 4 ਸਾਲ ਦੇ ਮੌਜੂਦਾ MC, ਆਮ ਪਾਰਟੀ ਨਾਲ ਸੰਬੰਧ ਆ, ਅਸੀਂ ਕਾਂਗਰਸ ਨਾਲ ਸੰਬੰਧ ਆ।
ਐਮਐਲਏ ਦੇ ਨਜ਼ਦੀਕੀ ਹੈ।
ਹਾਂ, ਜਮਾਂ ਨਜ਼ਦੀਕੀ ਆ ਜੀ। MLA ਨੇ ਤਾਂ ਕਿਹਾ ਜੀ, MLA ਨੇ ਕਿਹਾ ਨਾ ਵੀ ਤੂੰ ਚੱਕ ਦੇ ਫੱਟੇ, MLA ਦਾ ਕਹਿਣ ਤੇ ਹੀ ਹੋਇਆ ਜੀ ਇਹ ਕੁਛ।
ਤੁਸੀਂ ਉਹ ਚੈੱਕ ਕਾਹਦੇ ਲਈ ਦਿੱਤਾ 3.5 ਲੱਖ ਦਾ? ਤੁਹਾਡੇ ਸਾਈਨ ਆ
ਉਦੋਂ ਇਹਨਾਂ ਨੇ ਮੇਰੇ ਨਾਲ ਪਹਿਲਾਂ ਗੱਲਬਾਤ ਕਰੀ ਹੋਊਗੀ ਯਾਰ।
ਕਿਸ ਚੀਜ਼ ਦੀ, ਕਿਹੜੀ?
ਜਿਹੜਾ ਇਹਨਾਂ ਦੇ ਕੋਈ ਸੰਨ ਦੇ ਵਿੱਚ ਬੰਦਾ ਸੀਗਾ, ਮੈਨੂੰ ਕਹਿੰਦਾ ਪੈਸੇ ਲੈ ਕੇ ਮੋਹਰ ਲਾਊਗਾ ਨਾ।
ਜਿਸ ਤਰ੍ਹਾਂ ਦੇ ਤੁਸੀਂ ਕਹਿੰਦੇ ਹੋ ਫਿਰ ਇਹ ਤਾਂ ਰਿਸ਼ਵਤਖੋਰੀ, ਇਹ ਵੀ ਇੱਕ ਜੁਰਮ ਆ, ਤੁਹਾਨੂੰ ਇਹ ਵੀ ਤਾਂ ਪਤਾ ਹੋਣਾ ਚਾਹੀਦਾ, ਤੁਸੀਂ MC ਹੋ ਮੌਜੂਦਾ।
ਮੇਰੀ ਗੱਲ ਸੁਣ, ਇਹਨੂੰ ਜੇ ਪੈਸਿਆਂ ਦੀ ਲੋੜ ਸੀਗੀ, ਇਹਨੂੰ ਤਾਂ ਆਫਰ ਕਰੀ ਹੋਊ ਮੇਰੇ ਕੋਲੇ, ਸਮਝ ਗਿਆ ਨਾ?
ਜੀ। ਮਤਲਬ ਤੁਸੀਂ ਇਹਨੂੰ 3.5 ਲੱਖ ਦਿੱਤਾ ਸੀ ਉਸ ਚੀਜ਼ ਦੇ ਲਈ ਵੀ ਮੋਹਰ ਤੁਹਾਡੇ ਹੱਕ 'ਚ ਲੱਗੇ।
ਮੇਰੀ ਵਾਈਫ MC ਉਹ ਬਾਹਰ ਨੇ, ਤੇ ਜਦੋਂ ਮੈਂ ਵੇਖਿਆ ਵੀ ਕੁੱਤਾ ਭੌਂਕੀ ਜਾਂਦਾ, ਮੈਂ ਪਤਾ ਲੱਗਿਆ ਬੰਦੇ ਬਾਹਰ ਆ ਗਏ, ਉੱਪਰ ਆ ਦੀਂਦੇ ਮੇਰੇ ਘਰੋਂ ਗੇਟ 'ਚ ਖੜੇ ਨੂੰ। ਜਦੋਂ ਮੈਂ ਆਇਆ, ਮੈਂ ਕਿਹਾ ਬੰਦੇ, ਜਦੋਂ ਮੈਂ ਦੇਖਣ ਨੇੜੇ ਹੋਇਆ ਬੰਦਿਆਂ ਉਹਨਾਂ ਕੋਲ ਕੋਈ ਅਸਲਾ ਸੀਗਾ। ਮੈਂ ਕਿਹਾ ਵੀ ਸਾਡੇ ਤੁਸੀਂ ਪਿੰਡ ਦੇ ਵਸਨੀਕ ਹੀ ਨਹੀਂ। ਕਹਿੰਦਾ ਸੀ ਬਾਈ ਮੌੜ ਪਿੰਡ ਤੋਂ ਆ, ਤੇਰੇ ਕਿਸੇ ਮੈਟਰ ਤੇ ਗੱਲ ਕਰਨੀ ਆ, ਬਾਹਰ ਆ ਜਾ, ਚਾਹੇ ਸਾਨੂੰ ਬਾਹਰ ਖੋਲ ਦੇ। ਕਿਵੇਂ ਆਏ? ਕਹਿੰਦਾ ਜੋਧੇ ਖਾਤਰ ਵੋਟ ਖਾਤਰ ਆਇਆ, ਤੇਰੀ ਵੋਟ ਲੈ ਕੇ ਜਾਣੀ ਹੈ। ਜਦੋਂ ਉਹਨਾਂ ਦੇ ਮੈਂ ਕੱਟਾ ਉਹਨਾਂ ਕੋਲ ਦੇਖਿਆ, ਮੈਂ ਕਿਹਾ ਵੀ ਇਹ ਮਾਰਨਗੇ, ਮੈਂ ਪਿੱਛੇ ਵੀ ਹਟ ਗਿਆ। ਜਦੋਂ ਉਹਨੂੰ ਪਤਾ ਲੱਗ ਵੀ ਜੱਜਮੈਂਟ ਕਰਕੇ ਮੈਂ ਘਰ ਨੂੰ ਅੰਦਰ ਨੂੰ ਭੱਜ ਲਿਆ, ਜਾ ਕੇ ਮੈਂ ਦਾ ਅਸਲਾ ਚੱਕ ਲਿਆ।
ਮੈਂ ਡਿਊਟੀ ਤੋਂ ਆ ਸੀ ਕੰਮ ਤੋਂ।
ਤੁਸੀਂ ਖੁਦ MC ਹੋ ਜੀ?
ਹਾਂਜੀ, ਖੁਦ ਹਾਂ ਜੀ, 12 ਨੰਬਰ ਵਾਰਡ ਤੋਂ। ਗੱਡੀ ਖੜੀ ਆ ਰਸਤੇ ਦੇ ਵਿੱਚ, ਮੈਨੂੰ ਲੱਗਿਆ ਸ਼ੱਕ ਜਿਹਾ, ਮੈਂ ਕਿਹਾ ਗੱਡੀ ਕਿਵੇਂ ਖੜੀ ਆ, ਤੇ ਉਹ ਗੱਡੀ ਦੇ ਨੰਬਰ ਨਾ ਛੋਟੇ ਛੋਟੇ ਲਿਖੇ ਜਿਵੇਂ ਟੈਂਪਰੇਰੀ ਹੋਣਗੇ ਜਾਂ ਤਾਂ। ਮੈਂ ਜੋ ਕੋਲ ਦੀ ਗੱਡੀ ਲੰਘ ਗਿਆ, ਉਦੋਂ ਬਾਅਦ ਵਾਹਵਾ ਬਾਟ ਗਿਆ ਤੇ ਉਹ ਗੱਡੀ ਜਦੋਂ ਆਈ ਮੇਰੇ ਕੋਲ ਦੀ ਲੰਘੀ ਮੂਹਰੇ, ਉਹਨੇ ਡੋਲੇ ਜਿਹੇ ਖਵਾ ਕੇ, ਮੈਂ ਜਦੋਂ ਨੰਬਰ ਵੇਖਿਆ, ਮੈਂ ਗੱਡੀ ਤਾਂ ਉਹੀ ਹੈ ਜਿਹੜੀ ਖੜੀ ਸੀਗੀ। ਉਹਨਾਂ ਨੇ ਨਾਲ ਨਾਲ ਟਾਕੀਆਂ ਖੋਲ੍ਹੀਆਂ, ਮੈਨੂੰ ਨਾਲ ਨਾਲ ਚੁੰਬੜ ਗਏ ਉਹ।
ਉਹ ਕੌਣ ਸੀ, ਉਹ ਪਤਾ ਲੱਗਿਆ ਕੁਛ, ਉਹਨੇ ਗੱਲਬਾਤ ਕੁਛ ਕੀਤੀ?
ਪਤਾ ਤਾਂ ਯਾਰ ਪਤਾ ਹੀ ਹੈ ਯਾਰ, ਹੁਣ ਸਾਡੇ ਦੂਜੇ ਮਸ਼ੀਨਾਂ ਨਾਲ ਹੋ ਰਿਹਾ, ਮੇਰੇ ਨਾਲ ਵੀ ਇਹੀ ਹੋ ਰਿਹਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਆ ਜੀ।
ਕੀ ਕੀ ਘਟਨਾ ਵਾਪਰਦੀ ਹੈ ਤੁਹਾਡੇ ਨਾਲ?
ਘਟਨਾ ਜੀ ਵਾਰਡ ਨੰਬਰ 3 ਆ ਜੀ, ਮੇਰਾ ਮਹਾਰਾਜ ਪਿੰਡ ਹੈ, MC ਆ ਮੈਂ ਮੌਜੂਦਾ ਤੇ ਜੀ ਘਟਨਾ ਇਹ ਵਾਪਰਦੀ ਆ ਜੀ, ਜਿਹੜਾ ਯੋਧਾ ਸਿੰਘ ਆ ਜੀ, ਉਹਨੇ ਮੈਨੂੰ ਮਗਰ ਗੁੰਡੇ ਲਾ ਕੇ, ਗੱਡੀ ਲਾ ਕੇ ਮਗਰ ਮੈਨੂੰ ਸੱਦਿਆ ਵੀ ਹੈ, ਸੱਦ ਕੇ ਮੈਨੂੰ ਫੂਲ ਵਾਲੀ ਸੜਕ ਤੇ ਸੱਦਿਆ, ਸੱਦ ਕੇ ਤੇ ਮੈਨੂੰ ਚੱਕ ਕੇ ਲੈ ਕੇ ਗਏ ਆ।
ਜੀ।
ਚੱਕ ਕੇ ਲਿਜਾ ਕੇ ਮੈਨੂੰ ਰਾਹ 'ਚ ਪੂਰੀ ਹੱਬ ਦੱਬ ਵੀ ਕੀਤੀ ਆ, ਮੇਰੇ ਕਹਾ ਵੀ ਸ੍ਰੀ ਸਾਹਿਬ ਵੀ ਮੇਰੀ ਲਾਹੀ ਆ ਤੇ ਮੇਰੇ ਕੇਸਾਂ ਦੀ ਵੀ ਸਾਰੇ ਖੋਲੇ ਆ ਗਏ ਇਹਨਾਂ ਧੱਕੇ ਨਾਲ, ਗੱਡੀ 'ਚ ਚੱਕ ਕੇ ਸਿੱਟ ਕੇ ਲਗਾਏ ਆ, ਭਾਈ ਰੂਪੇ ਲੱਗੇ ਸੀਗੇ ਜੀ।
ਉਹ ਚੱਕ ਕੇ ਲੈ ਜਾਂਦੇ ਆ ਕੋਈ, ਕਿਉਂਕਿ ਸੜਕਾਂ ਤਾਂ ਆਮ ਵਗਦੇ
ਮੈਂ ਰੌਲਾ ਬਹੁਤ ਪਾਉਂਦਾ ਸੀਗਾ ਜੀ, ਮੈਂ ਬਹੁਤ ਰੌਲਾ ਪਾਉਂਦਾ ਸੀ, ਐਂ ਖੜਾ ਹੋ ਕੇ ਰੌਲਾ ਪਾਉਂਦਾ ਸੀ, ਮੈਨੂੰ ਹੋਰ ਦੱਬ ਲਈ ਥੱਲੇ ਨੂੰ ਵੀ ਇਹ ਰੌਲਾ ਪਾਇਆ ਭੈਣ ਚੋਦਾ ਤੇਰੇ ਗੋਲੀ ਮਾਰਾਂਗੇ, ਐਂ ਵੀ ਕਹਿੰਦੇ ਰਹੇ ਆ ਮੈਨੂੰ, ਹਾਂ ਤੇਰੇ ਹਥਿਆਰ ਮਾਰਾਂਗੇ, ਐਂ ਵੀ ਕਹਿੰਦੇ ਰਹੇ ਆ ਮੈਨੂੰ। ਮੈਂ ਬਹੁਤ ਉੱਚਾ, ਜਦੋਂ ਮੈਂ ਬੰਦੇ ਦੇਖ ਲੈਂਦੇ ਨਾ ਮੂਹਰੇ ਵੀ ਚਾਰ ਬੰਦੇ ਜਾਂਦੇ ਆ, ਉਦੋਂ ਮੈਂ ਰੌਲਾ ਪਾਉਂਦਾ ਸੀ ਖੜਾ ਹੋ ਕੇ, ਉਦੋਂ ਫਿਰ ਮੈਨੂੰ ਹੋਰ ਦੱਬ ਲੈਂਦੇ ਸੀ ਥੱਲੇ ਨੂੰ। ਫਿਰ ਮੇਰੇ ਇੱਥੇ ਨਾ ਪਤਾ ਨਹੀਂ ਕੀ ਖੁੱਭਿਆ, ਸਿਰ 'ਚ ਵੀ ਖੁੱਭਿਆ ਵਾ ਕੁਛ, ਬੜਾ ਨੁਕਸਾਨ ਹੈ। ਤੇ ਮੈਂ ਬਹੁਤ ਉਹਨਾਂ ਨਾਲ ਉਹ ਕਰਦਾ ਗਿਆ ਜ਼ਬਰਦਸਤੀ, ਉਹ ਵੀ ਕਰਦੇ ਗਿਆ ਮੇਰੇ ਨਾਲ, ਮੈਂ ਛੁਡਾਉਂਦਾ ਗਿਆ ਵੀ ਮੈਨੂੰ ਦੱਸੋ ਵੀ ਕਾਹਦੇ 'ਚ ਚੱਕਿਆ ਮੈਨੂੰ, ਵੀ ਕੀ ਗੱਲਬਾਤ ਹੈ। ਕਹਿੰਦੇ ਤੈਨੂੰ ਗਾਹਾਂ ਹੀ ਦੱਸਾਂਗੇ। ਜਦੋਂ ਗਾਹਾਂ ਦੱਸਾਂਗੇ ਕਿਹਾ, ਮੈਨੂੰ ਮੁਰਗੀ ਫਾਰਮ 'ਚ ਲੈ ਗਏ ਜੀ, ਭਾਈ ਰੂਪੇ ਤੋਂ ਪਰੇ ਮੁਰਗੀ ਫਾਰਮ ਹੈ, ਹੋ ਸਕਦਾ ਪਤਾ ਨਹੀਂ ਜੱਸੇ ਜੁੱਸੇ ਨਾਂ ਦੇ ਮੁਰਗੀ ਫਾਰਮ ਦਾ ਮੁਰਗੀ ਫਾਰਮ ਆ ਉਹ। ਤੇ ਉੱਥੇ ਲੈ ਗਏ ਮੈਨੂੰ, ਐ ਸੀ ਮਹਾ ਮਾਰ ਕੇ ਮੇਰੇ ਕਹੇ ਚਾਹੇ ਤਾਂ ਕਿਟਲੀਆਂ ਕੱਢ ਕੇ ਵੇਚਣਗੇ, ਚਾਹੇ ਕੋਈ ਹੋਰ ਮੇਰੇ ਨਾਲ ਘਟਨਾ ਕਰਨਗੇ। ਪਰ ਮੈਨੂੰ ਇਹ ਨਹੀਂ ਸੀ ਪਤਾ ਉਸ ਤੋਂ ਪਹਿਲਾਂ ਵੀ ਇਹ ਆਹ ਕੰਮ ਵਾਸਤੇ ਚੱਕ ਕੇ ਲੈ ਕੇ ਆਏ ਆ। ਉੱਥੇ ਮੈਨੂੰ ਕਹਿੰਦੇ ਵੀ ਤੂੰ ਕੁੜੀ ਛੇੜੀ ਐ। ਮੈਂ ਕਿਹਾ ਮੈਂ ਤੁਹਾਨੂੰ ਕੁੜੀ ਛੇੜਨ ਵਾਲਾ ਦੀ ਨਾ, ਮੈਂ ਐਡੀ ਉਮਰ ਹੋ ਗਈ ਮੇਰੀ, ਮੈਂ ਲਾਂਭਾ ਨਹੀਂ ਲਿਆ ਅੱਜ ਤੱਕ, ਮੈਂ ਯਾਰ ਤੁਸੀਂ ਆਹ ਮੇਰੇ ਤੇ ਇਲਜ਼ਾਮ ਲਾ ਰਹੇ ਹੋ। ਕਹਿੰਦੇ ਨਹੀਂ ਤੂੰ ਕੋਈ ਹੋਰ ਹੋਰ ਰੌਲਾ। ਮੈਂ ਕਿਹਾ ਦੱਸੋ ਮੈਨੂੰ, ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ ਯਾਰ। ਫਿਰ ਮੈਨੂੰ ਕਹਿੰਦੇ ਤੂੰ ਯੋਧੇ ਨਾ ਵੀ ਤੇਰੇ ਕੋਲੇ ਬੰਦੇ ਭੇਜੇ ਯੋਧੇ ਨੇ। ਮੈਂ ਕਿਹਾ ਜੀ ਹਾਂ ਭੇਜੇ, ਮੇਰੇ ਕੋਲੇ ਬਹੁਤ ਬੰਦੇ ਆਉਂਦੇ ਰਹੇ ਆ ਵੀ ਮੋਹਰ ਲਵਾਉਣ ਵਾਸਤੇ ਆਉਂਦੇ ਰਹੇ ਵੀ ਪ੍ਰਧਾਨਗੀ ਦੇ ਹੱਕ ਚ ਲਾ ਦੇ। ਮੈਂ ਕਿਹਾ ਮੈਂ ਨਹੀਂ ਲਾਈ, ਮੇਰਾ ਮੈਂ ਕਿਹਾ ਮੈਂ ਲੋਕਤੰਤਰ ਥੋੜ੍ਹੀ ਆ ਵੀ ਮੈਂ ਹੀ ਮੋਹਰ ਲਾਦਾ ਯਾਰ, ਵੀ ਮਤਲਬ ਵੀ ਮੈਂ ਵੀ ਅਣਖੀ ਆ ਬੰਦਾ, ਮੈਂ ਇਹੋ ਜਿਹਾ ਬੰਦਾ ਨਹੀਂ ਵੀ ਮੈਂ ਉਹੀ ਲਾ ਦਾਂ ਮੋਹਰ।
ਕਿਸ ਪ੍ਰਧਾਨਗੀ ਦੇ ਲਈ ਕਰ ਰਹੇ ਸੀ?
ਆਹ ਨਗਰ ਕੌਂਸਲ ਜੀ, ਪਿੰਡ ਮਹਾਰਾਜ ਜੀ, ਪਿੰਡ ਮਹਾਰਾਜ ਦੇ ਨਗਰ ਕੌਂਸਲ ਦੀ ਪ੍ਰਧਾਨਗੀ ਦੇ ਮਾਰਾ।
ਮੈਡਮ ਰਾਜ।
ਤੇ ਕਹਿੰਦਾ ਉੱਥੇ 2 ਕਰੋੜ ਰੁਪਈਆ ਪਿਆ ਗਾ ਆਪਣੇ ਨਗਰ ਕੌਂਸਲ ਦੇ ਵਿੱਚ, ਕਹਿੰਦਾ ਉਹ ਆਪਾਂ ਕੰਮ ਕਰਾਂਗੇ ਰਲ ਮਿਲ ਕੇ ਤੇ ਤੂੰ ਮੋਹਰ ਲਾ ਤੇ ਤੈਨੂੰ ਮੈਂ 3.5 ਲੱਖ ਦਾ ਚੈੱਕ ਦਿੰਦਾ। ਮੈਂ ਕਿਹਾ ਯਾਰ ਚੱਲ ਤੇਰੀ ਮਰਜ਼ੀ, ਜਦੋਂ ਮੈਂ ਹੁਣ ਫਸਿਆ ਹੀ ਬੈਠਾ, ਤੂੰ ਮੈਨੂੰ ਦੇ ਦੇ ਚੈੱਕ ਦੇ ਦੇ ਚੈੱਕ ਦੇ। ਤਾਂ ਮੈਨੂੰ ਮੋਹਰ ਮੈਂ ਲਾਤੀ, ਸਾਈਨ ਕਰਤੇ। ਉਦੋਂ ਬਾਅਦ ਮੇਰੀ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਕਹਿੰਦਾ ਮੈਂ ਤੇਰੀ ਇਹ ਉਦੋਂ ਡਿਲੀਟ ਕਰੂੰਗਾ ਜਦੋਂ ਮੈਂ ਕੁਰਸੀ ਤੇ ਬਹਿ ਗਿਆ। ਤੈਨੂੰ 3.5 ਲੱਖ ਰੁਪਈਆ ਬੈਂਕ 'ਚ ਪਾ ਕੇ, ਤੇਰਾ ਖਾਤੇ 'ਚ ਪਾ ਕੇ ਤੂੰ ਕਢਾ ਲਈ।
ਵੀਡੀਓ ਦੇ ਵਿੱਚ ਕੀ ਬੁਲਵਾਇਆ ਤੁਹਾਡੇ ਤੋਂ?
ਵੀਡੀਓ ਦੇ ਵਿੱਚ ਮੈਥੋਂ ਇਹੀ ਬੁਲਾਇਆ ਵੀ ਮਤਲਬ ਵੀ ਸਹਿਮਤੀ ਦੇ ਨਾਲ ਮੈਂ ਮੋਹਰ ਲਾਈ ਹੈ, ਐਂ ਬੁਲਵਾਇਆ ਵੀ ਐਂ ਕਹੇ ਤੂੰ ਵੀ ਸਹਿਮਤੀ ਦੇ ਨਾਲ ਮੋਹਰ ਲਾਈ ਆ, ਵੀ ਸਾਡੀ ਮਤਲਬ ਵੀ ਰਜਾਮੰਦੀ ਨਾਲ ਮੋਹਰ ਲਾਈ ਆ, ਆਹ ਬੁਲਵਾਇਆ ਜੀ ਉਹਨੇ ਧੱਕੇ ਨਾਲ। ਦੋ ਜਣੇ ਮੇਰੇ ਪਾਸੇ ਉੱਧਰ ਖੜੇ ਸੀ, ਦੋ ਉੱਧਰ ਖੜੇ ਸੀ, ਪੰਜ ਜਣੇ ਸੀਗੇ ਜੀ।
ਯੋਧਾ ਮਹਿਰਾਜ ਕੌਣ ਆ, ਉਹਦੇ ਬਾਰੇ ਵੀ ਦੱਸ ਦਿਓ ਕੌਣ?
ਮਹਾਰਾਜ ਜੀ 8 ਨੰਬਰ ਦਾ MC ਆ ਜੀ, ਜਿਮਣੀ ਚੋਣਾਂ ਦੇ ਵਿੱਚ ਹੁਣ ਬਣਿਆ ਜੀ, ਹਜੇ 2 ਮਹੀਨੇ ਹੋਇਆ ਬਣੇ ਨੂੰ। ਅਸੀਂ 4 ਸਾਲ ਦੇ ਮੌਜੂਦਾ MC, 4 ਸਾਲ ਪਹਿਲਾਂ।
ਕਿਹੜੀ ਪਾਰਟੀ ਨਾਲ ਸੰਬੰਧ?
ਉਹ ਜੀ ਆਮ ਪਾਰਟੀ ਨਾਲ, ਆਮ ਪਾਰਟੀ ਨਾਲ ਸੰਬੰਧ ਆ, ਅਸੀਂ ਕਾਂਗਰਸ ਨਾਲ ਸੰਬੰਧ ਆ।
ਇਹ ਹਾਂ, ਜਮਾਂ ਨਜ਼ਦੀਕੀ ਆ ਜੀ।
ਐਮਐਲਏ ਦੇ ਨਜ਼ਦੀਕੀ ਹੈ?
ਐਮਐਲਏ ਨੇ ਤਾਂ ਕਿਹਾ ਜੀ, ਐਮਐਲਏ ਨੇ ਕਿਹਾ ਨਾ ਵੀ ਤੂੰ ਚੱਕ ਦੇ ਫੱਟੇ, ਐਮਐਲਏ ਦੇ ਕਹਿਣ ਤੇ ਹੀ ਹੋਇਆ ਜੀ ਇਹ ਕੁਛ। ਹਾਂਜੀ, ਇਹ ਕਹਿਣ ਤੇ ਹੋਇਆ ਜੀ ਜਮਾ। ਉਹਨੇ ਕਿਹਾ ਵੀ ਆ, ਕਹਿੰਦਾ ਸਾਡੇ ਤੋਂ ਖੁੱਲੀ ਛੁੱਟੀ ਦਿੱਤੀ ਵੀ ਆ ਵੀ ਚੱਕ ਦਿਓ ਫੱਟੇ, ਜਮਾ ਖੁੱਲੀ ਛੁੱਟੀ ਕਹਿੰਦਾ ਸਾਨੂੰ ਹੋਈ ਵੀ ਤਾਂ ਜਮਾ ਧੱਕੇ ਨਾਲ ਜੀ, ਜਮਾ ਧੱਕੇ ਨਾਲ।
ਤੁਹਾਨੂੰ ਕਿਡਨੈਪ ਕਰਕੇ ਧੱਕੇ ਨਾਲ ਸਾਈਨ ਕਰਵਾਏ?
ਮੈਨੂੰ ਤਾਂ ਘਰੇ ਮੈਂ ਫੋਨ ਕਰਿਆ, ਇਹਨਾਂ ਨੇ ਘਰੇ ਬੰਦੇ ਬੰਦੇ ਫੋਨ ਜਾਈ ਜਾਣ, ਮੈਨੂੰ 3 ਵਜੇ ਤੱਕ ਉੱਥੇ ਰੱਖਿਆ, ਫੋਨ ਮੇਰਾ ਬੰਦ ਕਰਤਾ ਉਹਨਾਂ ਨੇ। ਜਿਹੜੇ ਮੈਂ ਉਹਨਾਂ ਦੇ ਨੰਬਰ ਆਏ ਵੇ ਸੀ ਉਹ ਡਿਲੀਟ ਕਰਦੇ ਉਹਨਾਂ ਨੇ ਸਾਰੇ ਡਿਲੀਟ ਕਰਕੇ ਮੈਨੂੰ। ਤੇ ਜਦੋਂ ਸਾਰਾ ਕੁਝ ਕਰਾ ਕਰੂ ਲਿਆ, ਫਿਰ ਮੁੜ ਕੇ ਮੇਰੀਆਂ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ ਮੇਰੀ ਮਜਬੂਰੀ ਸੀਗੀ ਤੇ ਵੀ ਮੈਂ ਮਜਬੂਰੀ ਦੇ ਵਿੱਚ ਤੇਥੋਂ ਸਾਈਨ ਕਰਵਾਏ ਆ, ਤੇ ਐਂ ਕਰਕੇ ਮੇਰੇ ਪੈਰੀ ਹੱਥ ਲਾਉਣ ਲੱਗ ਗਿਆ। ਮੈਂ ਆਖਿਆ ਜੇ ਤੂੰ ਮੇਰੇ ਕੋਲੇ ਉਹ ਘਰੇ ਆ ਜਾਂਦਾ ਯਾਰ, ਆਪਾਂ 10 ਬੰਦਿਆਂ ਨਾਲ ਸਹਿਮਤੀ ਕਰਕੇ ਮੈਂ ਤੈਨੂੰ ਹੀ ਕਹਿ ਜਾਂਦਾ, ਮੈਂ ਸਾਰਿਆਂ ਦੀ ਮਿੰਨਤ ਕਰ ਲੈਂਦਾ ਸਾਰੇ ਮਸੀਆਂ ਦੀ ਵੀ ਚੱਲ ਯਾਰ ਆਪਾਂ ਬਣਾ ਦਿਓ ਉਹਨੂੰ, ਦੇ ਦਿਓ ਮੌਕਾ, ਆਪਾਂ ਸਾਰੇ ਐਂ ਕਰ ਲੈਂਦੇ। ਮੈਂ ਕਿਹਾ ਪਰ ਧੱਕਾ ਕਰਨ ਦਾ ਮਤਲਬ ਕੀ ਹੋਇਆ?
ਧੱਕਾ ਕਰਨ ਦਾ ਕਾਰਨ ਕੀ ਆ ਕਿ ਬਹੁਮਤ ਯੋਧੇ ਦੇ ਨਾਲ ਹੈ ਨਹੀਂ?
ਬਹੁਮਤ ਹੈ ਨਹੀਂ ਜੀ, ਤਾਂ ਹੀ ਧੱਕਾ ਕਰਿਆ ਨਾ ਜੀ। ਬਹੁਮਤ ਹੋਵੇ ਤਾਂ ਫਿਰ ਧੱਕਾ ਕਿਉਂ ਕਰੇ? ਬਹੁਮਤ ਨਹੀਂ ਹੈ ਨਹੀਂ ਜੀ। ਜਿਹੜੇ ਐਮਸੀਆਂ ਨੂੰ ਉਹ ਲੈ ਕੇ ਗਿਆ, ਧੱਕੇ ਨਹੀਂ ਲੈ ਕੇ ਗਿਆ, ਸਾਰਿਆਂ ਨੂੰ ਡਰਾ ਧਮਕਾ ਕੇ ਲਈ ਜਾਂਦਾ ਬਸ, ਕਿਤੇ ਕਿਸੇ ਨੂੰ ਡਰਾ ਲੈਂਦਾ, ਕਿਤੇ ਕਿਸੇ ਨੂੰ ਡਰਾ ਲੈਂਦਾ।
ਜਦੋਂ ਤੁਹਾਨੂੰ ਚੱਕਿਆ ਗਿਆ, ਤੁਹਾਨੂੰ ਉੱਥੇ ਲਿਜਾਇਆ ਜਾ ਰਿਹਾ ਸੀ, ਤੁਹਾਡੇ ਮਨ ਦੇ ਵਿੱਚ ਡਰ ਆ ਗਿਆ ਸੀ ਵੀ ਹੁਣ?
ਹਾਂਜੀ, ਹਾਂਜੀ ਹਾਂਜੀ। ਮੇਰੇ ਮਨ ਦੇ ਵਿੱਚ ਐਂ ਡਰ ਸੀਗਾ ਜੀ, ਮੇਰੇ ਇਹ ਕਿਟਲੀਆਂ ਕੱਢ ਕੇ ਵੇਚਣਗੇ, ਚਾਹੇ ਮੇਰਾ ਵੀ ਕੁਝ ਵੀ ਕੱਢ ਕੇ ਵੇਚ ਸਕਦਾ ਵੀ ਮੈਨੂੰ ਮਾਰਨਗੇ ਇਹ, ਵੀ ਮੈਨੂੰ ਪੂਰਾ ਡਰ ਸੀ ਮੈਨੂੰ ਵੀ ਇਹ ਮੈਨੂੰ ਚੱਕ ਹੀ ਤਾਂ ਲਿਆਇਆ। ਮੈਨੂੰ ਇਹ ਡਰ ਨਹੀਂ ਸੀਗਾ ਵੀ ਮਤਲਬ ਵੀ ਮੋਹਰ ਲਵਾਉਣ ਵਾਸਤੇ ਲੈ ਕੇ ਆਇਆ, ਮੈਨੂੰ ਪੂਰਾ ਫੁੱਲ ਡਰ ਸੀ।
ਤੁਸੀਂ ਕੰਮ ਕੀ ਕਰਦੇ ਹੋ ਐਮਸੀ ਦੇ ਨਾਲ?
ਕੰਮ ਅਸੀਂ ਠੇਕੇ ਵੀ ਲੈ ਲੈਂਦੇ ਜੀ, ਮਿਸਤਰੀ ਪੁਣਿਆਂ ਦਾ ਕੰਮ ਕਰਦਾ ਜੀ ਮੈਂ, ਸਾਰੀ ਪੱਕੀ ਸਾਰੀ ਦਾ।
ਤੁਹਾਨੂੰ ਜੋ ਚੱਕ ਕੇ ਤੁਹਾਨੂੰ ਜਦੋਂ ਉਹਨਾਂ ਨੇ ਰਾਬਤਾ ਕੀਤਾ ਤੁਹਾਡੇ ਨਾਲ, ਕਿਵੇਂ ਜਦੋਂ ਅਨਨੋਨ ਬੰਦੇ ਦੀ ਕਾਲ ਆਉਂਦੀ ਆ ਤਾਂ ਐਵੇਂ ਤੁਹਾਨੂੰ ਬੁਲਾ ਕਿਵੇਂ ਲਿਆ ਕਿਸੇ ਨੇ ਵੀ ਇਹ
ਉਹਨਾਂ ਨੇ ਮੈਨੂੰ ਇਹ ਬੁਲਾਇਆ ਜੀ, ਕਹਿ ਕੇ ਕਹਿੰਦੇ ਵੀ ਆਪਾਂ 40-60 ਦਾ ਸ਼ੈੱਡ ਪਾਉਣਾ ਬੀਬੀ ਪਰ ਉਹਦੇ ਮੰਦਿਰ ਕੋਲੇ, ਛੱਪੜ ਕੋਲੇ, ਵੀ ਉੱਥੇ ਆਪਣਾ ਥਾਂ ਆ ਗਿਆ, ਵੀ ਫੂਲ ਸਾਡਾ ਘਰ ਹੈ, ਚਟਾਣਿਆਂ ਦੇ ਖੇਤ ਕੋਲੇ ਖੇਤ ਆ। ਐਂ ਕਹਿ ਕੇ ਮੈਨੂੰ ਉੱਥੇ ਬੁਲਾ ਲਿਆ ਵੀ ਤੂੰ ਆ ਜਾ, ਉੱਥੇ ਤੈਨੂੰ ਥਾਂ ਦਿਖਾ ਦਾਂਗੇ। ਥਾਂ ਦਿਖਾ ਕੇ ਵੀ ਉੱਥੇ ਸਾਨੂੰ ਮਿੰਤੀ ਗਿਣਤੀ ਦੱਸ ਦੀ ਤੇ ਵੀ ਤੂੰ ਸ਼ੈੱਡ ਦਾ ਵੀ ਮਤਲਬ ਜੀ ਠੇਕੇ ਤੇ ਬਣਾ, ਠੇਕੇ ਤੋਂ ਕੰਮ ਦਾ ਲਾਲਚ ਦੇ ਕੇ ਬੁਲਾਇਆ ਜੀ।
ਕੰਮ ਦਾ ਲਾਲਚ ਦੇ ਕੇ ਬੁਲਾਇਆ ਬਹਾਨਾ?
ਮੈਂ ਕਿਹਾ ਚੱਲ ਆਪਾਂ ਕੰਮ ਮੇਰਾ ਦੋ ਥਾਈਂ ਚੱਲੀ ਜਾਂਦਾ, ਵੀ ਚੱਲ ਉਹ ਨਿਬੜਨ ਵਾਲਾ ਆਪਾਂ ਇੱਧਰ ਕੰਮ ਕਰ ਲਾਂਗੇ। ਆਪਾਂ ਨੂੰ ਕੰਮ ਵਾਲਿਆਂ ਦਾ ਕੰਮ ਕਰਨਾ ਹੀ ਹੁੰਦਾ ਜੀ। ਮੈਨੂੰ ਤਾਂ ਕੰਮ ਵਾਲਿਆਂ ਦੇ ਫੋਨ ਆਉਂਦੇ ਹੀ ਰਹਿੰਦੇ ਨੇ, ਕਿਤੇ ਕਿਸੇ ਦਾ ਆ ਗਿਆ, ਕਿਤੇ ਕਿਸੇ ਦਾ ਆ ਗਿਆ। ਮੈਂ ਹੁਣ ਅਸੀਂ ਇਹ ਚਾਹੁੰਦੇ ਹਾਂ ਜੀ ਉਹਨੂੰ ਕੁਝ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਸ ਕੰਮ ਦੀ, ਜਿਹੜਾ ਇਹ ਜਿਹਾ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਇੱਕ ਇੱਕ ਗੱਲ ਦੱਸਿਓ, ਮਤਲਬ ਤੁਹਾਨੂੰ ਜਦੋਂ ਚੱਕਿਆ ਗਿਆ, ਤੁਹਾਡੇ ਤੁਸੀਂ ਕਹਿ ਰਹੇ ਹੋ ਤੁਹਾਡੀ ਕੇਸਾਂ ਦੀ ਵੀ ਬੇਅਦਬੀ ਕੀਤੀ?
ਹਾਂਜੀ, ਕੇਸਾਂ ਦੀ ਜੇ ਤੁਹਾਨੂੰ ਦੱਸੀ ਦਾ ਨਾ, ਇੱਥੇ ਮੇਰੇ ਖਬੋਇਆ ਉਹਨਾਂ ਨੇ ਕੁਛ, ਮੇਰੇ ਨਿਸ਼ਾਨ ਵੀ ਆਏ ਕੇਸ ਦੇ ਇੱਥੇ ਜੂੜੇ ਵਾਲੇ ਥਾਂ 'ਚ ਨਿਸ਼ਾਨ ਵੀ ਆ ਮੇਰੇ, ਤੇ ਆਹ ਮੇਰੀ ਸ੍ਰੀ ਸਾਹਿਬ ਵੀ ਲਾ ਕੇ ਸਿੱਟੀ ਆ, ਉਹ ਕੱਢ ਲਈ ਉਹਨਾਂ ਨੇ ਵੀ ਇਹ ਮਾਰੇ ਨਾ ਸਾਡੇ, ਚਾਹੇ ਤਾਂ ਐਂ ਡਰਦੇ ਨੇ, ਚਾਹੇ ਪਤਾ ਨਹੀਂ ਕਿਵੇਂ ਕੱਢ ਕੇ ਸਿੱਟਤੀ ਜੀ ਉਹ।
ਹਾਂ।
ਅੱਛਾ, ਉਹਨਾਂ ਨੇ ਕੱਢ ਲਈ, ਕੱਢ ਕੇ ਸਿੱਟਤੀ ਸੀ।
ਕੱਢ ਕੇ ਸਿੱਟਤੀ ਹਾਂ, ਕੱਢ ਕੇ ਸਿੱਟਤੀ ਜੀ ਹਾਂ। ਉਹਨਾਂ ਬੰਦਿਆਂ ਨੇ 15,000 ਰੁਪਈਆ ਸੀ ਮੈਂ ਲੇਬਰ ਨੂੰ ਦੇਣਾ ਸੀ। ਇੱਧਰ ਹੀ ਮੇਰਾ 2 ਗਿੱਜਾਂ ਵਾਲਾ ਕੁੜਤਾ ਸੀਗਾ ਜੀ, ਆਹ ਜਿਵੇਂ ਅੱਜ ਪਾਇਆ ਵਾ, ਪਤਾ ਨਹੀਂ ਇਹੀ ਸੀਗਾ ਹੋਵੇ, ਇੱਧਰ ਹੀ ਮੇਰੇ ਪੈਸੇ ਸੀਗੇ। ਇੱਧਰੋਂ ਮੈਂ ਜਦੋਂ ਮਤਲਬ ਵੀ ਐਂ ਉਹਨਾਂ ਨਾਲ ਖਿੱਚਤੂ ਹੋਇਆ ਤੇ ਉਦੋਂ ਪੈਸੇ ਵੀ ਮੇਰੇ ਵੀ ਨਿਕਲ ਗਏ, ਪਤਾ ਨਹੀਂ ਤਾਂ ਉੱਥੇ ਹੀ ਡਿੱਗ ਪਏ, ਪਤਾ ਨਹੀਂ ਕਿੱਥੇ ਡਿੱਗਿਆ ਕਿੱਥੇ ਨਹੀਂ, ਉਹ ਰੱਬ ਜਾਣਦਾ।
ਇਹ ਚੀਜ਼ ਹੋਰ ਨਾ ਤੁਹਾਡੇ ਨਾਲ ਹੋਈ ਆ ਜਿਵੇਂ ਤੁਸੀਂ ਇਲਜ਼ਾਮ ਲਾ ਰਹੇ ਹੋ, ਇਹ ਚੀਜ਼ ਹੋਰ ਨਾ ਐਮਸੀ ਦੇ ਨਾਲ ਵੀ ਹੋਈ ਆ?
ਹਾਂਜੀ, ਹੋਰਾਂ ਨਾਲ ਵੀ ਹੋਈ ਹੈ, ਹੋਰਾਂ ਨਾਲ ਆਹ ਖੜਿਆ ਜੀ, ਇਹਨਾਂ ਨਾਲ ਵੀ ਹੋਈ ਹੈ।
ਤੁਹਾਡੇ ਨਾਲ ਕੀ ਹੋਇਆ?
ਤੁਹਾਡੇ ਨਾਲ ਕੀ ਵਾਪਰਿਆ ਸੀ?
ਦੇਖੋ, ਰਾਤ ਦਾ ਮੈਂ ਘਰੇ ਇਕੱਲੇ ਹੀ ਸੀਗਾ।
ਤੁਸੀਂ ਵੀ ਐਮਸੀ ਹੋ ਮੌਜੂਦਾ?
ਨਹੀਂ, ਮੇਰੀ ਵਾਈਫ ਐਮਸੀ, ਉਹ ਬਾਹਰ ਨੇ।
ਠੀਕ ਹੈ।
ਤੇ ਜਦੋਂ ਮੈਂ ਵੇਖਿਆ ਵੀ ਕੁੱਤਾ ਭੌਂਕੀ ਜਾਂਦਾ, ਮੈਂ ਪਤਾ ਲੱਗਿਆ ਬੰਦੇ ਬਾਹਰ ਆ ਗਏ, ਉੱਪਰ ਆ ਦੀਂਦੇ ਮੇਰੇ ਘਰੋਂ ਗੇਟ 'ਚ ਖੜੇ ਨੂੰ। ਜਦੋਂ ਮੈਂ ਆਇਆ, ਮੈਂ ਕਿਹਾ ਬੰਦੇ, ਜਦੋਂ ਮੈਂ ਦੇਖਣ ਨੇੜੇ ਹੋਇਆ ਬੰਦਿਆਂ ਨੂੰ ਕੋਲ ਕੋਈ ਅਸਲਾ ਸੀਗਾ। ਮੈਂ ਕਿਹਾ ਵੀ ਸਾਡੇ ਤੁਸੀਂ ਪਿੰਡ ਦੇ ਵਸਨੀਕ ਹੀ ਨਹੀਂ। ਕਹਿੰਦਾ ਸੀ ਬਾਈ ਮੌੜ ਪਿੰਡ ਤੋਂ ਆ, ਤੇਰੇ ਕਿਸੇ ਮੈਟਰ ਤੇ ਗੱਲ ਕਰਨੀ ਆ, ਬਾਹਰ ਆ ਜਾ, ਚਾਹੇ ਸਾਨੂੰ ਬਾਹਰ ਖੋਲ ਦੇ। ਮੈਂ ਕਿਹਾ ਮੈਂ ਬਾਹਰ ਦਾ ਇਸ ਵੇਲੇ ਖੋਲਦਾ, ਰਾਤ ਦੇ 9 ਵਜੇ ਵੀ ਆ। ਜਦੋਂ ਮੈਂ ਕਿਹਾ ਵੀ ਇੱਕ ਮਿੰਟ, ਤੁਹਾਨੂੰ ਕਿਵੇਂ ਆਏ? ਉਹਦਾ ਜੋਧੇ ਖਾਤਰ, ਵੋਟ ਖਾਤਰ ਆਇਆ, ਤੇਰੀ ਵੋਟ ਲੈ ਕੇ ਜਾਣੀ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, 5 ਮਿੰਟ ਖੜ੍ਹ ਜਾ, ਮੈਂ ਕਿਹਾ ਤੁਹਾਨੂੰ ਵੋਟ ਦੇ ਕੇ ਹੁਣੀ ਮੋੜਦਾ। ਮੇਰੇ ਕੋਲੇ ਲਾਇਸੈਂਸੀ ਆਪਦੀ ਘਰੇ ਰਾਫਲ ਰੱਖੀ ਵੀ ਆ। ਮੈਂ ਜਦੋਂ ਚੱਕ ਕੇ ਰਾਫਲ ਲੱਗਿਆ, ਜਦੋਂ ਮੈਂ ਤਾਂ ਸ਼ਿਫਟ ਹੋਣ ਕਦਰ ਰੌਂਦ ਪਾ ਲਏ, ਫਿਰ ਇਹਨੇ ਬੈਕ ਕਰਕੇ ਗੱਡੀ ਮੇਰੇ ਘਰ ਮੈਨੇ ਉੱਥੇ ਗੱਡੀ ਘੁਮਾ ਕੇ, ਚਿੱਟੇ ਰੰਗ ਦੀ ਗੱਡੀ ਸੀਗੀ। ਉੱਥੋਂ ਬਸ ਜਦੋਂ ਮੈਂ ਆਇਆ ਬਾਹਰ ਚ ਆਇਆ, ਗੱਡੀ ਘੱਟੋ ਘੱਟ ਸਾਡੇ 20 10 15 ਘਰ ਟੱਪ ਗਈ ਸੀਗੀ।
ਇਹ ਗੱਲ ਤੁਹਾਡੀ ਕਿਵੇਂ ਜ਼ੁਬਾਨੀ ਹੋਈ, ਕਿਸ ਤਰ੍ਹਾਂ ਦੇ ਨਾਲ ਹੋਈ? ਤੁਹਾਨੂੰ ਹਾਂ, ਤੁਸੀਂ ਕਿੱਥੇ ਸੀ ਤੁਸੀਂ?
ਗੇਟ ਤੇ ਖੜੇ ਸੀਗੇ। ਗੇਟ ਤੇ ਮੈਂ ਗੇਟ ਦੇ ਅੰਦਰ ਖੜਾ ਸੀਗਾ।
ਅੰਦਰਲੇ ਪਾਸੇ ਸੀ।
ਹਾਂ, ਮੈਂ ਜਦੋਂ ਮੇਰਾ ਬੈਂਸ ਘਰ ਲੱਗ ਗਏ, ਜਦੋਂ ਮੈਂ ਕਿਹਾ ਵੀ ਬੰਦੇ ਕਿਉਂ ਪਿੰਡ ਦੇ ਬੰਦੇ ਨੂੰ ਜਾਣਦੇ ਨਾ, ਮੈਂ ਕਿਹਾ ਤੁਸੀਂ ਤਿੰਨੇ ਪਿੰਡ ਦੇ ਹੈ ਨਹੀਂ, ਤਕਰੀਬਨ ਪਿੰਡ 'ਚ ਹਰ ਇੱਕ ਬੰਦੇ ਨੂੰ ਜਾਣਦੇ ਹੀ ਆ ਵਿਹੜਿਆਂ ਵਿਹੜਿਆਂ 'ਚ।
ਹਾਂ, ਉਹ ਬਾਹਰ ਖੜੇ ਤੁਹਾਨੂੰ ਕਿਵੇਂ ਪਤਾ ਲੱਗਿਆ ਪਿੰਡ ਦੇ ਹੈ ਨਹੀਂ?
ਮੈਨੂੰ ਮੈਂ ਜਾਣਦਾ ਇਕੱਲੇ ਇਕੱਲੇ ਬੰਦੇ ਨੂੰ।
ਨਹੀਂ, ਤੁਸੀਂ ਦੇਖ ਲਿਆ ਸੀ ਉਹਨਾਂ ਨੂੰ ਬਾਹਰ ਖੜਿਆਂ ਨੂੰ?
ਹਾਂ, ਦੇ ਆ ਸਾਡੇ ਮੇਰਾ ਦੀਂਦੇ ਸੀ ਗੇਟ 'ਚ ਬਾਹਰ ਆ, ਮੇਰਾ ਦੂਜਾ ਗੁੜ ਲੱਗਿਆ ਹੋਇਆ।
ਅੱਛਾ, ਓਕੇ ਓਕੇ, ਠੀਕ ਹੈ।
ਹਾਂ, ਉਹਦੇ ਦੀਂਦੇ ਸੀ। ਜਦੋਂ ਮੈਂ ਕਿਹਾ ਬੰਦੇ ਗਲਤ ਆ, ਜਦੋਂ ਮੈਂ ਪਤਾ ਹੀ ਲੱਗ ਜਾਂਦਾ ਮੈਨੂੰ, ਜੱਜਮੈਂਟ ਹੋ ਜਾਂਦੀ ਆ।
ਹੂੰ ਹੂੰ ਹੂੰ
ਪਿੰਡ ਵਾਲਾ ਬੰਦਾ ਆਵਣ ਗਾਉਣ ਨੂੰ ਆਪਾਂ ਜਾਣਦੇ ਹਾਂ ਤਕਰੀਬਨ। ਅਸੀਂ ਮੈਂ ਨਹੀਂ ਬਾਰੀ ਆਮ ਹੀ ਖੋਲ ਦੇਣਾ ਵੀ ਯਾਰ ਪਿੰਡ ਦਾ ਬੰਦਾ, ਕੋਈ ਗੱਲ ਨਹੀਂ ਆਣ।
ਹਾਂ ਹਾਂ ਹਾਂ
ਜਦੋਂ ਦੇਖਾਂ ਮੈਂ ਕਿਹਾ ਬੰਦੇ ਗਲਤ ਆ, ਮੈਂ ਅਸਲਾ ਸਰਾਣੀ ਰੱਖਦਾ ਮੈਂ ਤੇ ਮੈਂ ਆਪਦੀ ਬੰਦੂਕ ਚੱਕੀ, ਰੌਂਦ ਚੱਕ ਕੈਂਪਰੀ 'ਚ ਪਾਈ ਵੀ ਸੀ, ਮੈਂ ਕੈਂਪਰੀ 'ਚ ਭਰ ਕੇ ਬਾਹਰ ਜਦੋਂ ਤੁਰ ਪਿਆ, ਉਹਨੂੰ ਪਤਾ ਲੱਗ ਗਿਆ ਰਾਫਲ ਅਸਲਾ ਚੱਕੀ ਆਉਂਦਾ, ਉਹਨਾਂ ਨੇ ਗੱਡੀ ਨਾਲ ਦੀ ਨਾਲ ਘੁਮਾਤੀ।
ਹਾਂ, ਓਕੇ। ਇਹ
ਮਤਲਬ ਗੁੰਡਾਗਰਦੀ ਕਰਕੇ ਵੋਟਾਂ ਪਵਾਈਆਂ ਜਾ ਰਹੀਆਂ ਐਮਸੀ ਦੀਆਂ।
ਹਾਂ ਹਾਂ ਹਾਂਜੀ, ਉਹ ਵੀ ਪਹਿਲਾਂ ਵੀ ਇਹ ਕੁਛ ਹੋਇਆ ਵੋਟਾਂ 8 ਨੰਬਰ ਵਾਰਡ ਦੇ ਵਿੱਚ, ਸਭ ਨੂੰ ਪਤਾ ਵੀ ਕਿਵੇਂ ਹੋਇਆ ਉੱਥੇ।
ਹੂੰ ਓਕੇ,
ਬੰਦਿਆਂ ਨੂੰ ਪੈਸੇ ਦਿੱਤੇ ਗਏ।
ਮਤਲਬ ਪ੍ਰਧਾਨ ਬਣਨ ਦੇ ਲਈ ਐਮਸੀਆਂ ਦੇ ਉੱਤੇ ਬਾਹਰੋਂ ਬੰਦੇ ਗੁੰਡੇ ਲਿਆ ਕੇ ਦਬਾਅ ਪਾਇਆ ਜਾ ਰਿਹਾ।
ਬਹੁਤ ਜ਼ਾਲਮ ਸੀ। ਹਾਂ, ਉਹ ਬੰਦੇ ਜਦੋਂ ਮੈਂ ਦੇਖ ਲਏ, ਮੇਰਾ ਵੀ ਕਿਉਂ ਪਿੰਡ 'ਚ ਰਹਿਣਾ ਇਹੀ ਤਜਰਬਾ, ਮਹਾ ਬੰਦੇ ਗਲਤ ਆ।
ਹੂੰ।
ਜਦੋਂ ਉਹਨਾਂ ਦੇ ਮੈਂ ਕੱਟਾ ਉਹਨਾਂ ਕੋਲ ਦੇਖਿਆ, ਮੈਂ ਕਿਹਾ ਵੀ ਇਹ ਮਾਰਨਗੇ, ਮੈਂ ਪਿੱਛੇ ਵੀ ਹਟ ਗਿਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਜੱਜਮੈਂਟ ਕਰਕੇ, ਮੈਂ ਘਰ ਨੂੰ ਅੰਦਰ ਨੂੰ ਭੱਜ ਲਿਆ, ਚੱਕ ਕੇ ਮੈਂ ਦਾ ਅਸਲਾ ਚੱਕ ਲਿਆ। ਜਦੋਂ ਮੈਂ ਅਸਲਾ ਚੱਕ ਕੇ ਲਿਆ ਤੇ ਉਹਦੀ ਬਾਈਕ ਹੋ ਗਈ।
ਤੁਹਾਡੇ ਨਾਲ ਵੀ ਵਾਪਰਿਆ ਜੀ?
ਹਾਂਜੀ, ਮੇਰੇ ਨਾਲ ਵਾਪਰਿਆ ਜੀ, ਮੈਂ ਡਿਊਟੀ ਤੋਂ ਆ ਸੀ ਕੰਮ ਤੋਂ।
ਤੁਹਾਡੇ ਨਾਲ ਕੀ ਵਾਪਰਿਆ?
ਤੁਸੀਂ ਖੁਦ ਐਮਸੀ ਹੋ ਜੀ?
ਹਾਂਜੀ, ਖੁਦ ਹਾਂ ਜੀ, 12 ਨੰਬਰ ਵਾਰਡ ਤੋਂ। ਤੇ ਮੈਂ ਉੱਥੋਂ ਕੰਮ ਤੋਂ ਆ ਰਿਹਾ ਸੀ ਤੇ ਰਾਹ 'ਚ ਇੱਕ ਜਨਾਨੀ ਖੜੀ ਸੀਗੀ ਜੀ, ਤੇ ਉਹ ਮੈਨੂੰ ਕਹਿੰਦੀ ਵੀ ਐਂ ਕਰਕੇ ਉੱਥੇ ਤੱਕ ਜਾਣਾ, ਮੈਨੂੰ ਚੜਾ ਚੜਾ ਕੇ ਲੈ ਜਾ। ਮੈਂ ਚੱਲ ਚੜਾ ਲਈ, ਮੈਂ ਬੁੜੀ ਖੜੀ ਆ ਤੇ ਗਾਹਾਂ ਗੱਡੀ ਖੜੀ ਆ ਰਸਤੇ ਦੇ ਵਿੱਚ। ਮੈਨੂੰ ਲੱਗਿਆ ਸ਼ੱਕ ਜਿਹਾ, ਮੈਂ ਕਿਹਾ ਗੱਡੀ ਕਿਵੇਂ ਖੜੀ ਆ, ਤੇ ਉਹ ਗੱਡੀ ਦੇ ਨੰਬਰ ਨਾ ਛੋਟੇ ਛੋਟੇ ਲਿਖੇ ਜਿਵੇਂ ਟੈਂਪਰੇਰੀ ਹੋਣਗੇ ਜਾਂ ਤਾਂ। ਮੈਂ ਜੋ ਕੋਲ ਦੀ ਗੱਡੀ ਲੰਘ ਗਿਆ, ਉਦੋਂ ਬਾਅਦ ਵਾਹਵਾ ਬਾਟ ਗਿਆ ਤੇ ਉਹ ਗੱਡੀ ਜਦੋਂ ਆਈ ਮੇਰੇ ਕੋਲ ਦੀ ਲੰਘੀ ਮੂਹਰੇ, ਉਹਨੇ ਡੋਲੇ ਜਿਹੇ ਖਵਾ ਕੇ, ਮੈਂ ਜਦੋਂ ਨੰਬਰ ਵੇਖਿਆ, ਮੈਂ ਗੱਡੀ ਤਾਂ ਉਹੀ ਆ ਜਿਹੜੀ ਖੜੀ ਸੀਗੀ। ਉਹਨਾਂ ਨੇ ਨਾਲ ਨਾਲ ਟਾਕੀਆਂ ਖੋਲ੍ਹੀਆਂ, ਮੈਨੂੰ ਨਾਲ ਨਾਲ ਚੁੰਬੜ ਗਏ ਉਹ। ਤੇ ਚੁੰਬੜ ਲੱਗੇ, ਟਾਕੀਆਂ ਖੋਲ੍ਹੀਆਂ, ਮੈਨੂੰ ਪਤਾ ਲੱਗਾ ਟਾਕੀਆਂ ਖੋਲ੍ਹੀਆਂ, ਨਾਲ ਦੇ ਮੋਟਰਸਾਈਕਲ ਪਿੱਛੇ ਮੋੜਿਆ ਤੇ ਮੈਨੂੰ ਦੋਨੇ ਜਣੇ ਚੁੰਬੜ ਗਏ, ਦੋ ਜਣੇ ਵਿੱਚ ਨਿਕਲ ਗੱਡੀ 'ਚ, ਦੋ ਵਿੱਚ ਸੀਗੇ। ਤੇ ਗੱਲ ਕਰ ਮੈਂ ਭੱਜਿਆ ਜੀ।
ਓਕੇ, ਉਹ ਫਿਰ ਉਹ ਕੌਣ ਸੀ, ਉਹ ਪਤਾ ਲੱਗਿਆ ਕੁਛ, ਉਹਨੇ ਗੱਲਬਾਤ ਕੁਛ ਕੀਤੀ?
ਹਾਂ, ਪਤਾ ਤਾਂ ਫਿਰ ਪਤਾ ਹੀ ਹੈ ਯਾਰ, ਹੁਣ ਸਾਡੇ ਦੂਜੇ ਮਸ਼ੀਨਾਂ ਨਾਲ ਹੋ ਰਿਹਾ, ਮੇਰੇ ਨਾਲ ਵੀ ਐਂ ਹੋ ਰਿਹਾ।
ਅੱਛਾ, ਤੁਹਾਨੂੰ ਵੀ ਸ਼ੱਕ ਆ ਵੀ ਉਹੀ ਹੋ ਸਕਦੇ ਆ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇਹਨੂੰ ਵੀ ਕਹਿੰਦੇ ਚਰਨੇ ਨੂੰ ਵੀ ਦੇਖਾਂਗੇ ਜੀ।
ਹਾਂ,
ਆਹ ਖੜਾ ਚਰਨਾ, ਇਹਨੂੰ ਵੀ ਕਹਿੰਦੇ ਦੇਖਾਂਗੇ ਜੀ।
ਤੁਹਾਡੇ ਤੱਕ
ਉਹ ਇਹ ਕਿਹਨੂੰ ਕਹੀ, ਇਹ
ਹਾਂ, ਇਹ
ਆਈ ਹੈ ਗੱਲ ਇਹ?
ਕਿਹਨੂੰ ਕਹੀ?
ਵੀ ਚਰਨਾ MC ਹੈ ਜੀ।
ਇਹਦੇ ਕੋਲੇ ਕਹੀ।
ਮੇਰੇ ਕੋਲੇ ਜਦੋਂ ਮੈਨੂੰ ਫੜ ਕੇ ਲਗਾਏ ਨੇ, ਇਹਨੂੰ ਕਹਿੰਦੇ ਅਸੀਂ ਚਰਨੇ ਨਾਲ ਵੀ ਦੇਖਾਂਗੇ।
ਇਹਦੇ ਕੋਲ ਜਦੋਂ ਉਹਨੂੰ ਉਹ ਫੜ ਕੇ ਲਗਾਈ ਭਾਈ ਰੂਪੋ।
ਇਹ ਵੀ MC ਨੇ?
ਹਾਂ, ਇਹ ਵੀ MC ਨੇ।
ਮਤਲਬ ਸਾਰੇ ਐਮਸੀਆਂ ਤੇ ਦਹਿਸ਼ਤ ਹੈ ਇਸ ਵਕਤ।
ਹਾਂਜੀ ਹਾਂ, ਮੈਂ ਵਾਰਡ ਨੰਬਰ 10 ਦਾ MC ਹਾਂ ਜੀ, ਰਿਜ਼ਰਵ ਦਾ।
ਹਾਂ ਹਾਂ ਹਾਂ।
ਮੇਰਾ ਨਾਂ ਚਰਨਾ ਸਿੰਘ ਆ। ਮੈਨੂੰ ਵੀ ਕਹਿੰਦੇ ਆ ਵੇਖਾਂਗੇ, ਜੇ ਮੇਰੀ ਮੌਤ ਹੋਈ ਉਹਦੇ ਹੱਥੋਂ ਲਿਖੀ ਹੈ, ਜੇ ਮੌਤ ਸਰਟੀਫਿਕੇਟ ਮੇਰਾ ਉਹਦੇ ਹੱਥੋਂ ਲਿਖਣਾ, ਮੈਂ ਧਮਕਾ ਕੇ ਤਾਂ ਮੈਥੋਂ ਵੋਟ ਨਹੀਂ ਲੈ ਸਕਦਾ।
ਹੂੰ ਹੂੰ
ਕਿਉਂ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ ਕਿਹਾ ਸੰਵਿਧਾਨ ਦੇ ਹਿਸਾਬ ਨਾਲ ਵੀ ਜਿਹਨੂੰ ਕਾਨੂੰਨ ਦੇ ਹਿਸਾਬ ਨਾਲ ਮੈਥੋਂ ਵੋਟ ਲੈ ਸਕਦਾ।
ਹੂੰ ਹੂੰ
ਊਂ ਤਾਂ ਉਹਨੂੰ ਮੈਂ ਡਰਦਾ ਨਹੀਂਗਾ ਜੀ, ਮੈਂ ਵੋਟ ਨਹੀਂ ਮੈਥੋਂ ਲੈ ਸਕਦਾ ਧਮਕਾ ਕੇ ਮੈਂ ਤਾਂ।
ਹੂੰ। ਜਿਵੇਂ ਇਹਨਾਂ ਨੂੰ ਕਿਡਨੈਪ ਕੀਤਾ, ਉਹ ਕਹਿੰਦੇ ਸਾਡੇ ਘਰੇ ਆਇਆ, ਕੱਲ ਤੁਹਾਨੂੰ ਵੀ ਨੁਕਸਾਨ।
ਹਾਂ ਹਾਂਜੀ, ਮੈਨੂੰ ਸ਼ੱਕ ਆ, ਮੈਨੂੰ ਕਰੋ ਵੀ ਮੇਰਾ ਉਹ ਨੁਕਸਾਨ ਕਰ ਸਕਦਾ, ਮੇਰੇ ਭਰਾ ਦਾ, ਮੇਰੇ ਭਤੀਜਿਆਂ ਦਾ, ਕਿਸੇ ਦਾ ਵੀ, ਸਾਡੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਜੀ ਉਹ।
ਇਹ ਤਾਂ ਫਿਰ ਗੁੰਡਾਗਰਦੀ ਇਸ ਤਰ੍ਹਾਂ ਦੇ ਨਾਲ ਗੁੰਡਾਗਰਦੀ ਆ।
ਹਾਂਜੀ, ਗੁੰਡਾਗਰਦੀ ਆ ਜੀ, ਸਾਡੇ ਕਿਸੇ ਦਾ ਵੀ ਪਰਿਵਾਰ ਦਾ, ਮੇਰੇ ਭਰਾ ਦਾ ਵੀ ਨੁਕਸਾਨ ਕਰਾ ਸਕਦਾ ਜੀ ਉਹ,
ਹਾਂ,
ਹੂੰ
ਕਦੋਂ ਵੀ ਹਮਲਾ ਕਰਵਾ ਸਕਦਾ ਮੇਰੇ ਤੇ। ਜਦੋਂ ਵੀ ਮੇਰੇ ਤੇ ਹਮਲਾ ਹੋਇਆ ਜੀ, ਯੋਧਾ ਜ਼ਿੰਮੇਦਾਰ ਹੈ।
ਹੂੰ। ਇੰਨੀ ਦਹਿਸ਼ਤ, ਐਡੀ ਪ੍ਰਧਾਨਗੀ ਦੇ ਵਿੱਚ ਕੀ ਇੰਨਾ ਡਰ ਕਿਉਂ ਇਸ ਤਰੀਕੇ ਦਾ?
ਇਹੋ ਜਿਹਾ ਕੀ ਆ ਪ੍ਰਧਾਨਗੀ 'ਚ?
ਨਾਲੇ ਹਾਲਾਂਕਿ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਤਾਂ ਇਹ ਕਹਿੰਦੀ ਸੀ ਅਸੀਂ ਧੱਕਾ ਹੀ ਨਹੀਂ ਕਰਦੇ ਕਿਤੇ।
ਹਾਂ, ਉਹ ਜੀ ਆਮ ਆਦਮੀ ਪਾਰਟੀ ਕਾਹਨੂੰ ਆ ਜੀ, ਰਹੀ ਨਹੀਂ ਆਮ ਆਦਮੀ ਪਾਰਟੀ ਦਾ ਉਹ।
ਹਾਂ।
ਉਹਦਾ ਜੀ ਉਹਦੇ ਨਾਲ ਹੀ ਕੋਈ ਬੰਦਾ ਨਹੀਂ। ਲੈ ਮੈਂ ਕਹਿੰਦਾ ਮੈਂ ਉਹ ਅਸਤੀਫਾ ਦੇਵੇ, ਮੇਰੇ ਨਾਲ ਚੋਣ ਲੜੇ 8 ਨੰਬਰ ਵਾਰਡ ਚੋਂ, ਉਹਨੂੰ 50 ਵੋਟਾਂ ਨਹੀਂ ਪੈਂਦੀਆਂ।
ਹੂੰ
ਮੈਂ ਤਾਂ ਇੱਕ ਰਿਜ਼ਰਵ ਦਾ MC ਆ, ਮਾਜਬੀ ਸਿੱਖਾਂ ਦਾ ਮੁੰਡਾ, ਉਹ 20 ਕਿੱਲਿਆਂ ਦਾ ਮਾਲਕ ਆ, ਨਾ ਮੇਰੇ ਨਾਲ ਚੋਣ ਲੜੇ, ਮੇਰਾ ਚੈਲੰਜ ਆ ਉਹਨੂੰ ਲੈ।
ਹੂੰ ਹੂੰ ਹੂੰ
ਉਹ ਰਿਜ਼ਰਵ ਦੇ MC ਨੇ ਇੱਕ ਨੇ ਕਾਗਜ਼ ਭਰੇ ਸੀ, ਉਹਨੂੰ ਡਰਾ ਧਮਕਾ ਕੇ ਕਾਗਜ਼ ਚੁਕਾ ਲਏ ਉਹ ਤੋਂ, ਕੁਲਦੀਪ ਸਿੰਘ MC ਤੋਂ।
ਹੂੰ ਹੂੰ
ਉਹ ਜੇਦਾ ਨਹੀਂ ਸੀਗਾ ਜੀ, ਉਹਦਾ 50 ਵੋਟਾਂ ਨਹੀਂ ਸੀ ਪੈਂਦੀਆਂ, ਤਾਂ ਹੀ ਐ ਗੁੰਡਾਗਰਦੀ ਤੇ ਉਤਰਿਆ ਵਾ ਉਹ।
ਹੂੰ
ਐਸੀ ਗੁੰਡਾਗਰਦੀ ਕਿਉਂ ਹੋ ਰਹੀ ਆ ਪ੍ਰਧਾਨਗੀ ਦੇ ਵਿੱਚ? ਆਖਰ ਐਸਾ ਹੈ ਕੀ ਕਿ ਪ੍ਰਧਾਨਗੀ ਗੁੰਡਾਗਰਦੀ ਹੋ ਰਹੀ ਹੈ?
ਉਹ ਜੀ ਗੁੰਡਾਗਰਦੀ ਆਏ ਆ ਜੀ, ਉਹਨਾਂ ਨੂੰ ਉੱਥੇ ਪੈਸੇ ਦਿਸੀ ਜਾਂਦੇ ਆ, ਕੰਮ ਜਾਰੇ ਹੋਈ ਜਾਂਦੇ ਆ ਜੀ।
ਹੂੰ
ਪਹਿਲਾਂ ਤਾਂ ਮੇਰੇ ਵਾਰਡ ਨੰਬਰ 10 'ਚ ਹੀ ਬਾਹਲੇ ਪੈਸੇ ਲਾਤੇ ਪ੍ਰਧਾਨ ਜੀ ਨੇ, 3 ਕਰੋੜ ਰੁਪਈਆ ਲਾਤਾ ਜੀ।
ਹੂੰ ਹੂੰ
ਉਹਨਾਂ ਨੂੰ ਇਸ ਗੱਲ ਦਾ ਉਹ ਆ ਜੀ ਵੀ ਜਿੱਤਣਗੇ ਵੀ ਦੁਬਾਰਾ ਇਹੀ ਫੇਰ। ਆਹ ਡਰ ਪੈਦਾ ਹੋਇਆ ਪਾ ਉਹਨਾਂ ਨੂੰ ਵੀ ਸਾਤੋਂ ਸਰਕਾਰ ਸਾਡੀ ਹੈ,
ਹੂੰ
ਕੰਮ
ਵੀ ਕੰਮ ਇਹ ਕਰੀ ਜਾਂਦੇ ਆ,
ਹੂੰ। ਇਹ ਚੀਜ਼ ਦਾ ਡਰ ਆ।
ਇਹ ਡਰ ਆ।
ਤੁਹਾਡੇ ਹੱਥ 'ਚ ਚੈੱਕ ਕੀ ਹੈ, ਇਹਦੇ ਕੀ ਹੈ?
ਇਹ ਜੀ ਮੈਨੂੰ ਚੈੱਕ ਦਿੱਤਾ ਸੀਗਾ ਜੀ 3.5 ਲੱਖ ਦਾ।
ਅੱਛਾ, ਰਣਜੋਤ ਸਿੱਧੂ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਇਹ ਮੈਨੂੰ ਚੈੱਕ ਦਿੱਤਾ ਸੀ।
ਹਾਂਜੀ,
ਹਾਂਜੀ ਹਾਂ, ਮੈਨੂੰ ਚੈੱਕ ਦੇਤਾ ਉਹਨੇ।
ਉੱਤੇ ਰਣਜੋਤ ਸਿੰਘ ਦੇ
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਮੈਂ ਜਿੱਦੇ ਤੂੰ ਮੈਂ
ਇਹ ਉਸ ਦਿਨ ਹੀ ਦਿੱਤਾ ਤੁਹਾਨੂੰ?
ਹਾਂਜੀ, ਉਸੇ ਦਿਨ ਹੀ ਦਿੱਤਾ ਮੈਨੂੰ ਚੈੱਕ, ਸਾਈਨ ਕਰਵਾ ਕੇ ਚੈੱਕ ਦਿੱਤਾ ਮੈਨੂੰ ਵੀ ਮੈਥੋਂ ਪਹਿਲਾਂ ਸਾਈਨ ਕਰਵਾਏ, ਫਿਰ ਮੈਨੂੰ ਕਹਿੰਦਾ ਬੋਲ ਕਿੰਨਾ ਚੈੱਕ ਭਰਦਾ। ਮੈਂ ਕਿਹਾ ਮੈਂ ਤਾਂ ਚੈੱਕ, ਮੈਂ ਕਿਹਾ ਪੈਸੇ ਲੈਣੇ ਨਹੀਂ ਮੈਂ। ਕਹਿੰਦਾ ਨਹੀਂ, ਕਹਿੰਦਾ ਦੂਜਿਆਂ ਨੂੰ ਦੋ ਦੋ, ਕਿਸੇ ਨੂੰ ਲੱਖ ਦਿੱਤਾ, ਕਿਸੇ ਨੂੰ ਤਿੰਨ ਦਿੱਤਾ, ਤੈਨੂੰ 3.5 ਦਾ ਭਰਦਿਆਂ। ਮੈਂ ਕਿਹਾ ਮੈਂ ਨਹੀਂ ਆਪਦੇ ਮੂੰਹੋਂ, ਕਹਿੰਦਾ ਆਪਦੇ ਆਪ 3.5 ਲੱਖ ਦਾ ਚੈੱਕ ਭਰਿਆ ਜੀ ਉਹਨੇ।
ਹੂੰ। ਆਹ ਚੈੱਕ ਉਹਦਾ ਹੈ।
ਹੁਣ ਤੁਸੀਂ ਅੱਜ ਇੱਥੇ ਆਏ ਸੀ, ਅੱਜ ਕੀ ਕਾਰਨ ਛੁਡਾਉਣ ਦਾ?
ਹਾਂਜੀ, ਉਹਦਾ ਚੈੱਕ ਹੈ। ਅੱਜ ਇਹੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸੀ। ਦਫ਼ਤਰ 'ਚ ਤੇ ਆਏ ਸੀਗੇ ਆਪਣੇ ਐਸਐਸਪੀ ਦੇ ਦਫ਼ਤਰ 'ਚ।
ਐਸਐਸਪੀ ਸਾਹਿਬ ਕੋਲ ਕੀ ਪੁਲਿਸ ਨੇ ਕੀ ਰਿਸਪਾਂਸ ਦਿੱਤਾ?
ਉਹਨਾਂ ਡਿਪਟੀ ਨੂੰ ਮਾਰਕਾ ਕਰਤਾ ਜੀ ਮੈਨੂੰ ਲੱਗਦਾ, ਹਨਾ ਪ੍ਰਧਾਨ ਜੀ, ਡਿਪਟੀ ਨੂੰ ਮਾਰਕਾ ਕਰਤਾ ਵੀ ਆਪੇ ਕਾਰਵਾਈ ਪਾਊਗਾ।
ਹੂੰ।
ਹਾਂਜੀ ਹਾਂਜੀ, ਜ਼ਰੂਰ ਮਿਲਣਾ ਚਾਹੀਦਾ ਜੀ, ਚਾਹੀਦਾ ਮੈਨੂੰ ਆਪ ਨੂੰ ਲੱਗਦਾ ਵੀ ਮੈਨੂੰ ਜ਼ਰੂਰ ਇਨਸਾਫ ਮਿਲੂਗਾ ਜੀ, ਮਿਲਣਾ ਚਾਹੀਦਾ ਜੀ।
ਇਹ ਚੀਜ਼ ਹੈ। ਲੱਗਦਾ ਇਨਸਾਫ ਮਿਲੂਗਾ? ਹੂੰ। ਮਤਲਬ ਇਹ ਜਿਵੇਂ ਸਰਕਾਰ ਜਾਂ ਕਹਿੰਦੀ ਸੀ ਕਿ ਕੋਈ ਧੱਕਾ ਨਹੀਂ ਹੋਊਗਾ, ਲੱਗਦਾ ਤੁਸੀਂ ਪ੍ਰਧਾਨ ਹੋ ਵੀ ਧੱਕਾ ਨਹੀਂ ਹੋ ਰਿਹਾ?
ਨਹੀਂ, ਧੱਕਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਹੂੰ
ਇਹਨਾਂ ਨੇ ਜਦੋਂ ਪਹਿਲਾਂ ਤਾਂ MC ਬਣਿਆ ਜਦੋਂ ਯੋਧਾ, ਉਹ ਧੱਕਾ ਕਰਕੇ ਬਣਿਆ ਜੀ।
ਹਾਂ ਹੂੰ
ਵੀ ਇਹਨਾਂ ਜਿਹੜੇ ਨਾਲ ਕਾਗਜ਼ ਭਰੇ ਸੀ, ਇੱਕ ਦੇ ਰਿਜੈਕਟ ਕਰਾ ਤੇ ਦੂਜੇ ਨੇ ਵੀ ਡਰਾ ਕੇ ਉਹਦੇ ਵੀ ਚੁਕਾਏ ਆ ਕਾਗਜ਼ ਇਹਨਾਂ ਨੇ ਜੀ।
ਹੂੰ
ਤੇ ਅੱਜ ਤੱਕ ਇਹ ਧੱਕੇ ਵਾਲਾ ਹਰ ਇੱਕ ਜਗ੍ਹਾ ਤੇ ਧੱਕਾ ਕਰਦੇ ਜੀ।
ਇਹ ਧੱਕਾ ਹੋ ਰਿਹਾ।
ਹਾਂਜੀ ਹਾਂਜੀ, ਮੈਨੂੰ ਕਹਿੰਦੇ ਤੈਨੂੰ ਫੇਰ ਵੀ ਦੇਖਾਂਗੇ ਰਾਹ ਜੇ, ਕਹਿੰਦੇ ਕੋਈ ਗਾਹਾਂ ਗੱਲ ਕਰੀ, ਕਹਿੰਦੇ ਤੈਨੂੰ ਫੇਰ ਵੀ ਦੇਖਾਂਗੇ।
ਤੇ ਤੁਸੀਂ ਡਰੇ ਨਹੀਂ ਫਿਰ?
ਮੈਂ ਡਰੇ ਵੀ ਤਾਂ ਪੂਰੀ ਸੀਗੇ ਜੀ, ਮੈਂ ਉੱਥੋਂ ਮਤਲਬ ਮੋਟਰਸਾਈਕਲ ਤੋਂ।
ਨਹੀਂ, ਹੁਣ ਤੁਸੀਂ ਫਿਰ ਕਿਉਂ ਬੋਲ ਰਹੇ ਹੋ ਜੋ ਤੁਹਾਨੂੰ ਇਹਨੇ ਧਮਕੀਆਂ ਦਿੱਤੀਆਂ?
ਧਮਕੀਆਂ ਜੀ ਫਿਰ ਮੈਨੂੰ ਤਾਂ ਫਿਰ ਕੱਲ੍ਹ ਨੂੰ ਇਹ ਫੇਰ ਵੀ ਘੇਰ ਸਕਦਾ ਜੀ। ਮੈਂ ਹੁਣ ਲੋਕਾਂ ਦੇ ਸਾਹਮਣੇ ਗੱਲ ਕਰ ਸਕਦਾ ਨਾ ਵੀ ਮੈਨੂੰ ਇਹ ਮਾਰਨਗੇ ਤਾਂ ਇਹ ਜ਼ਿੰਮੇਵਾਰ ਹੈ, ਸਮਝ ਗਿਆ ਨਾ? ਮੈਂ ਤਾਂ ਬੋਲ ਰਿਹਾ ਵੀ ਜੇ ਕੱਲ੍ਹ ਨੂੰ ਮੇਰੀ ਕੋਈ ਵੀ ਹੀਮ ਕੀਮ ਹੁੰਦੀ ਆ ਯੋਧੇ ਨੂੰ ਬਲਕਾਰ ਦੀ ਸਹਾਇ ਹੋਊਗੀ ਜੀ, ਉਸੇ ਦੀ ਕੋਈ ਸਹਾਇ, MLA ਦੀ ਕੋਈ ਸਹਾਇ ਹੁੰਦੀ ਹੈ, MLA ਦੀ ਸਹਾਇ ਤੋਂ ਬਿਨਾਂ ਕਦੋਂ ਬੋਲਦੇ।
ਕਿਹਦੀ ਕਿਹਦੀ ਸ਼ੈ ਆ ਯੋਧੇ ਨੂੰ ਫਿਰ? ਤੁਹਾਨੂੰ ਵੀ ਇਹੀ ਲੱਗਦਾ?
ਹਾਂਜੀ ਹਾਂ, ਮੈਨੂੰ ਇਹੀ ਲੱਗਦਾ ਜੀ, ਬਲਕਾਰ ਸਿੰਘ ਸਿੱਧੂ ਦੀ ਸਹਿ ਹੈ ਜੀ ਉਹਨੂੰ, ਹੋਰ ਤਾਂ ਉਹਨੂੰ ਇਸੇ ਦੀ ਸਹਿ ਹੈ ਜੀ, ਹੋਰ ਤਾਂ ਕਿਹਦੀ ਹੈ।
ਕਿਹਦੀ ਸ਼ੈ ਲੱਗਦੀ ਆ ਉਹਨੂੰ? ਮਤਲਬ ਤੁਸੀਂ ਕਹਿੰਦੇ ਹੋ ਵੀ MLA ਦੀ ਸ਼ੈ ਤੇ ਸਭ ਕੁਝ ਕਰ ਰਿਹਾ।
ਹਾਂਜੀ ਹਾਂਜੀ, ਮੈਂ ਤਾਂ
ਤੁਹਾਨੂੰ ਵੀ ਲੱਗਦਾ ਜੀ?
ਹਾਂਜੀ, ਜੇ ਉਹਨਾਂ ਦੇ ਸਹਾਇ ਨਾ ਹੋਵੇ ਇਹਦੀ ਕੀ ਜ਼ਰੂਰਤ ਆ ਜੀ? ਜੇ ਸਿਆਸੀ ਧਿਰ ਦਾ ਤਾਂ ਹੱਥ ਨਾ ਹੋਵੇ ਬੰਦੇ ਦੀ ਕੀ ਜ਼ਰੂਰਤ ਆ ਵੀ ਬੰਦਾ ਇਹੋ ਜਿਹੀ ਗੁੰਡਾਗਰਦੀ ਤੇ ਉਤਰ ਆਊਗਾ।
ਇਹ ਕਹਿਣਾ ਚਾਹੁੰਦਾ ਜੀ, ਆਮ ਆਦਮੀ ਪਾਰਟੀ ਨੂੰ ਸਬਕ ਸਿੱਖ ਲੈਣਾ ਚਾਹੀਦਾ ਦਿੱਲੀ ਤੋਂ ਵੀ ਦਿੱਲੀ ਨਾਲ ਸਾਡਾ ਕੀ ਹਾਲ ਹੋਇਆ। ਜੇ ਇਹਨੂੰ ਯੋਧੇ ਨੂੰ ਪਾਰਟੀ ਚੋਂ ਬਾਹਰ ਨਾ ਕੀਤਾ, ਇਹਦਾ ਮਹਾਰਾਜ ਚੋਂ ਵੀ ਇਹਨਾਂ ਦਾ ਇਹੀ ਹਾਲ ਹੋਊ, ਇਹਨਾਂ ਦਾ MC ਨਹੀਂ ਕੋਈ ਜਿੱਤਣਾ। ਪ੍ਰਧਾਨਗੀ ਦਾ ਕਿਹੜੀ, ਇਹਨੂੰ ਪਾਰਟੀ ਚੋਂ ਮੇਰਾ ਕਹਿੰਦਾ ਬਲਕਾਰ ਸਿੱਧੂ ਨੂੰ ਇਹਨੂੰ ਬਾਹਰ ਕਰ ਦੇਣਾ ਚਾਹੀਦਾ ਇਸ ਨੂੰ, ਇਹੋ ਜਿਹੇ ਬੰਦੇ ਦੇ ਨੱਥ ਪਾਉਣੀ ਚਾਹੀਦੀ ਹੈ ਇਹਦੇ।
ਯੋਧਾ ਮਹਾਰਾਜ ਗੱਲ ਕਰ ਰਹੇ ਹੋ?
ਹਾਂਜੀ ਵੀਰੇ, ਜੋਰਾ ਮੈਂ ਕੌਣ ਜੀ?
jass grewal ਗੱਲ ਕਰ ਰਹੇ ਹਾਂ RMB television channel ਤੋਂ।
ਹਾਂਜੀ ਵੀਰੇ।
ਅੱਜ ਨਾ ਬਠਿੰਡੇ SSP ਦਫ਼ਤਰ ਦੇ ਵਿੱਚ ਵਾਰਡ ਨੰਬਰ 3 ਤੋਂ ਜਿਹੜੇ MC ਨੇ ਉਹ ਆਏ ਸੀ, ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਿਆ ਕਿ ਤੁਸੀਂ ਧੱਕੇ ਦੇ ਨਾਲ ਕਿਡਨੈਪ ਕਰਕੇ ਲਗਾਏ ਹੋ ਉਹਨਾਂ ਨੂੰ ਤੇ ਉਹਨਾਂ ਤੋਂ ਮੋਹਰ ਲਵਾਈ ਆ ਨਗਰ ਪੰਚਾਇਤ ਦੇ ਪ੍ਰਧਾਨ ਬਣਨ ਦੇ ਲਈ।
ਨਹੀਂ ਨਹੀਂ ਨਾ, ਫਿਰ ਮੇਰੇ ਕੋਲ ਐਂ ਤਾਂ ਮੇਰੇ ਤੇ ਵੀਰੇ 200 ਇਲਜ਼ਾਮ ਲੱਗਦਾ ਆਪਾਂ ਨੂੰ।
ਹਾਂ, ਉਹ ਕਹਿ ਰਹੇ ਨੇ ਕਿ ਦੋ ਦੋ ਹੋਰ MC ਸੀ ਨਾਲ, ਵਾਰਡ ਨੰਬਰ 12 ਤੋਂ ਸੀ ਇੱਕ, 10 ਤੋਂ ਸੀ। ਉਹ ਵੀ ਕਹਿੰਦੇ ਕਿ ਸਾਨੂੰ ਵੀ ਜਾਂ ਇਹ ਗੁੰਡਾਗਰਦੀ ਕਰਕੇ ਕਹਿੰਦੇ ਸਾਨੂੰ ਕਹਿ ਰਹੇ ਆ ਵੀ ਮੇਰੇ ਹੱਕ ਦੇ ਵਿੱਚ ਭੁਗਤੋ। ਐਸਾ ਕੀ ਹੈ ਇਸ ਮਾਮਲੇ ਤੁਹਾਡਾ ਪੱਖ?
ਨਹੀਂ ਨਹੀਂ ਵੀਰੇ, ਮੇਰੇ ਨਾਲ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ, ਨਾ ਮੇਰੀ ਇਹੋ ਜਿਹੀ ਸੋਚ ਆ। ਮੇਰੇ ਪਿੰਡ ਪ੍ਰਤੀ ਮੇਰੇ ਕੋਲ ਮੇਰੇ ਪਿੰਡ ਜਾ ਕੇ ਮੇਰੇ ਬਾਰੇ ਪੁੱਛ ਕੇ ਦੇਖੀ, ਨਸ਼ਿਆਂ ਦੇ ਖਿਲਾਫ ਲੜਦਾ ਮੈਂ, ਚੰਗੇ ਕੰਮ ਕਰਨ ਵਾਲਾ ਬੰਦਾ ਮੈਂ।
ਹੂੰ ਜੀ
ਪਹਿਲਾਂ ਕਾਂਗਰਸ ਪਾਰਟੀ 'ਚ ਰਹਾਂਗਾ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਨੀ, ਪਹਿਲਾਂ ਮੈਂ ਆਮ ਆਦਮੀ ਪਾਰਟੀ ਵਾਸਤੇ ਮਿਹਨਤ ਕੀਤੀ ਹੈ ਨਾ।
ਜੀ ਜੀ
ਤੁਸੀਂ ਮੇਰੇ ਪਿੰਡ ਆ ਕੇ ਪਤਾ ਕਰੋ ਕਿ ਮੈਂ ਕਿੱਦਾਂ ਦਾ ਇਨਸਾਨ ਆ। ਹੁਣ ਮੈਂ ਗਿਆ ਵਾਂ ਬਾਹਰ, ਜੰਮੂ ਕੰਨੇ ਗਿਆ ਵਾਂ ਮੈਂ।
ਜੀ। ਤੇ ਇਲਜ਼ਾਮ ਕਿਉਂ ਤੁਹਾਨੂੰ ਕੀ ਲੱਗਦਾ ਫਿਰ ਤੁਹਾਡੇ ਤੇ ਤੁਹਾਡਾ ਨਾਮ ਲੈ ਕੇ ਕਿਉਂ ਇਲਜ਼ਾਮ ਲਾਏ ਤੁਹਾਡੇ ਤੇ ਹੈਗੇ ਆ ਇਲਜ਼ਾਮ ਲਾਏ ਆ?
ਵੀਰੇ ਹਰੇਕ ਬੰਦਾ ਨਾ ਅੱਜ ਕੱਲ੍ਹ ਹਰੇਕ ਬੰਦਾ ਪਬਲਿਸਿਟੀ ਭਾਲਦਾ ਗਾ।
ਜੀ।
ਅੱਜ ਕੱਲ੍ਹ ਹਰੇਕ ਬੰਦਾ ਚਾਰ ਪੈਸੇ ਲੈ ਕਿਸੇ ਬੰਦੇ ਤੋਂ, ਕਿਸੇ ਵਿਰੁੱਧ ਦਾ ਮੈਨੂੰ ਦੱਸ ਦੋ ਕਿਹੜੇ ਬੰਦੇ ਤੋਂ ਪਾਉਣਾ ਵਾ, ਉਹੀ ਬੰਦਾ ਚੱਕ ਕੇ ਬੰਦੇ ਦੀ ਚੀਜ਼ ਪਾਉਣੀ ਉਹਦੀ ਪਾ ਦਿੰਦਾ ਗਾ।
ਹੂੰ ਤੁਸੀਂ
ਸਮਝ ਗਿਆ ਨਾ?
ਨਗਰ ਪੰਚਾਇਤ ਦੀ ਪ੍ਰਧਾਨਗੀ ਦੇ ਲਈ ਚਾਹਵਾਨ ਹੈਗੇ ਹੋ ਤੁਸੀਂ?
ਉਹਦਾ ਯਾਰ ਮੇਰਾ ਲੀਡਰ ਦੇਖੂਗਾ, ਮੇਰੇ ਲੋਕ ਦੇਖਣਗੇ ਮੈਂ ਕਿੱਦਾਂ ਦਾ ਬੰਦਾ, ਕੀ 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 ਕੰਮ ਕਰਦਾ ਲੋਕਾਂ ਲਈ, ਕਿੱਦਾਂ ਵਿਚਰਦਾ ਲੋਕਾਂ ਜਾਣਾ।
ਅੱਛਾ ਜੀ ਜੀ।
ਉਹ ਲੋਕਾਂ ਨੇ ਉਹ ਮੇਰੀ ਚੰਗੀ ਸੋਚ ਲਈ ਲੋਕ ਡਿਪੈਂਡ ਕਰਨਗੇ ਕਿੱਦਾਂ ਦਾ ਮੈਂ ਇਨਸਾਨ ਆ, ਕੀ ਮੈਂ ਕਰਨਾ ਚਾਹੁੰਦਾ ਪਿੰਡ ਪ੍ਰਤੀ।
ਮਤਲਬ ਤੁਸੀਂ ਕਹਿੰਦੇ ਹੋ ਕਿ ਜੋ ਇਲਜ਼ਾਮ ਲਾ ਰਿਹਾ ਮੈਂ ਐਸਾ ਕੁਝ ਨਹੀਂ ਕੀਤਾ।
ਐਂ ਤਾਂ ਵੀਰੇ ਕਿਸੇ ਤੇ ਮਰਜ਼ੀ ਲਾ ਦੇ ਕੋਈ, ਉਹਨਾਂ ਪ੍ਰੂਫ ਦੇ।
ਜੀ ਜੀ
ਹਾਂ, ਪ੍ਰੂਫ ਦਿਓਗੇ।
ਜੀ। ਇੱਕ 3.5 ਲੱਖ ਦਾ ਚੈੱਕ ਦਿਖਾ ਰਹੇ ਸੀ ਉਹ, ਕਿ ਤੁਸੀਂ ਉਹ ਚੈੱਕ ਕਾਹਦੇ ਲਈ ਦਿੱਤਾ 3.5 ਲੱਖ ਦਾ?
ਹਾਂ,
ਤੁਹਾਡੇ ਸਾਈਨ ਰਣਜੋਤ ਸਿੰਘ।
ਉਹਦਾ ਇਹਨਾਂ ਨੇ ਮੇਰੇ ਨਾਲ ਪਹਿਲਾਂ ਗੱਲਬਾਤ ਕਰੀ ਹੋਊਗੀ ਯਾਰ।
ਕਿਸ ਚੀਜ਼ ਦੀ, ਕਿਹੜੀ?
ਜਿਹੜਾ ਇਹਨਾਂ ਦੇ ਕੋਈ ਸੰਨ ਦੇ ਵਿੱਚ ਬੰਦਾ ਸੀਗਾ, ਮੈਨੂੰ ਕਹਿੰਦਾ ਪੈਸੇ ਲੈ ਕੇ ਮੋਹਰ ਲਾਊਗਾ ਨਾ।
ਜੀ।
ਮੈਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ, ਜਦੋਂ ਵੀ ਕੋਈ ਬੰਦਾ ਕੰਮ ਕਾਰ ਕਰਦਾ ਜਾਂ ਕੋਈ ਕਰਦਾ, ਮੈਂ ਜਿਹੜਾ ਸੰਨ ਦੇ ਵਿੱਚ ਬੰਦਾ ਸੀ, ਪਹਿਲਾਂ ਇਹ ਕਹਿੰਦਾ ਮੈਨੂੰ ਪੈਸੇ ਥੋੜੇ ਨੇ ਹਨਾ।
ਜੀ ਜੀ।
ਤੇ ਮੁੜ ਕੇ ਬੰਦਾ ਭੇਜਿਆ, ਇਹਨੇ ਮੁੜ ਕੇ ਹੋਰ ਕੋਈ ਸੁਨੇਹਾ ਲਾਇਆ।
ਜੀ।
ਉਹ ਬੰਦੇ ਨੇ ਮੇਰਾ ਨੀ ਚੱਕਰ ਚੱਲਦਾ ਸੀਗਾ।
ਜੀ।
ਤੇ ਉਹ ਤੋਂ ਬਾਅਦ ਇਹਨੇ ਆਪ ਫਿਰ ਮੈਨੂੰ ਆਪ ਮਿਲਿਆ ਮੁੜ ਕੇ।
ਜੀ।
ਮੇਰੇ ਕੋਲ ਆਪ ਹੀ ਚੱਲ ਕੇ ਆਇਆ, ਆਪ ਮੇਰੇ ਕੋਲੇ ਬੈਠ ਕੇ ਇਹਨੇ ਸਾਰੀ ਗੱਲਬਾਤ ਕਰੀ ਆ ਮੇਰੇ ਕੋਲ। ਇਲਜ਼ਾਮ ਜਿਹੜੇ ਇਹ ਇਲਜ਼ਾਮ ਲਾਈ ਜਾਂਦਾ, ਤੁਸੀਂ ਮੇਰੇ ਕੋਲ ਪਿੰਡ ਆ ਜਾਓ, ਮੇਰੇ ਘਰੇ ਆ ਜਾਓ, ਆਪਾਂ ਇਹਨੂੰ ਸੱਦ ਲੈ ਸਾਂਝੀ ਥਾਂ ਤੇ, ਉਹ ਉੱਥੇ ਬਹਿ ਜਾਂਗੇ ਆਪਾਂ।
ਜਿਹੜੇ ਤੁਸੀਂ 3.5 ਲੱਖ ਦੀ ਗੱਲ ਕਰਦੇ ਹੋ, ਫਿਰ ਜਿਸ ਤਰ੍ਹਾਂ ਦੇ ਤੁਸੀਂ ਕਹਿੰਦੇ ਹੋ, ਫਿਰ ਇਹ ਤਾਂ ਰਿਸ਼ਵਤਖੋਰੀ, ਇਹ ਵੀ ਇੱਕ ਜੁਰਮ ਆ, ਤੁਹਾਨੂੰ ਇਹ ਵੀ ਤਾਂ ਪਤਾ ਹੋਣਾ ਚਾਹੀਦਾ, ਤੁਸੀਂ ਐਮਸੀ ਹੋ ਮੌਜੂਦਾ।
ਮੇਰੀ ਗੱਲ ਸੁਣ, ਇਹਨੂੰ ਵੀ ਪਤਾ ਹੀ ਆ, ਇਹਨੂੰ ਜੇ ਪੈਸਿਆਂ ਦੀ ਲੋੜ ਸੀਗੀ, ਇਹਨੂੰ ਜੇ ਪੈਸਿਆਂ ਦੀ ਲੋੜ ਸੀਗੀ, ਇਹਨੇ ਤਾਂ ਆਫਰ ਕਰੀ ਹੋ ਮੇਰੇ ਕੋਲੇ,
ਹੂੰ। ਜੀ। ਹੂੰ। ਮਤਲਬ ਤੁਸੀਂ ਇਹਨੂੰ 3.5 ਲੱਖ ਦਿੱਤਾ ਸੀ ਉਸ ਚੀਜ਼ ਦੇ ਲਈ ਵੀ ਮੋਹਰ ਤੁਹਾਡੇ ਹੱਕ 'ਚ ਲੱਗੇ।
ਸਮਝ ਗਿਆ ਨਾ ਯਾਰ? ਹੋਰ ਗੱਲਬਾਤ ਹੋਊਗੀ, 100 ਗੱਲਾਂ ਬਾਤਾਂ ਹੁੰਦੀਆਂ ਨੇ।
ਜੀ ਜੀ
ਤੁਸੀਂ ਮੇਰੇ ਕੋਲ ਘਰ ਆ ਜਿਓ ਕੱਲ, ਆ ਜਾਓ, ਮੇਰੇ ਤੋਂ ਟਾਈਮ ਲੈ ਲਓ। ਮੈਂ ਨਾ ਕੱਲ ਮੈਂ ਸ਼ਾਮ ਸੂਮ ਨੂੰ ਪਿੰਡ ਪਹੁੰਚੂੰਗਾ, ਤੁਸੀਂ ਮੇਰੇ ਕੋਲ ਸ਼ਾਮ ਨੂੰ ਪਿੰਡ ਮਹਾਰਾਜ ਆ ਜਿਓ।
ਜੀ।